ਬਾਬਾ, ਇਹ ਅੱਜ ਕੱਲ੍ਹ ਕੀ ਯਾਰ ਵੀ ਬੰਦਾ ਮਰਨ ਤੋਂ ਬਾਅਦ ਬੰਦਾ ਅਗਲਾ ਜਨਮ ਮਿਲਦਾ ਉਹਨੂੰ ਜਾਂ ਕੀ ਹਿਸਾਬ ਆ, ਜਾਂ ਜੂ- ਜੂਨ ਚ ਪੈ ਜਾਂਦਾ ਅਗਲੀ?
ਹਾਂ,
ਕਹਿੰਦੇ ਵੀ ਚੁਰਾਸੀ ਲੱਖ ਜੂਨ ਆ, ਬੰਦੇ ਮਰਨ ਤੋਂ ਬਾਅਦ ਇਹ ਜੂਨਾਂ ਭੁਗਤਦਾ, ਫੇਰ ਜਾ ਕੇ ਜਨਮ ਮਿਲਦਾ, ਜਾਂ ਕੀ ਹਿਸਾਬ ਵਿੱਚ ਬਾਬਾ ਨੂੰ ਦੱਸਾਂ?
ਮਤਲਬ ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਕਿ ਮਰਨ ਤੋਂ ਬਾਅਦ ਜਿਹੜਾ ਸਵਰਗ ਨਰਕ ਜੁੜਦਾ ਹੈ, ਹਨਾ, ਜਦੋਂ ਮਤਲਬ ਇਨਸਾਨ ਮਰ ਜਾਂਦਾ ਆ, ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਦਾ, ਫਿਰ ਉਹਨੂੰ ਬਾਅਦ ਦੇ ਵਿੱਚ ਮਨੁੱਖਾ ਦੇਹੀ ਮਿਲਦੀ ਹੈ, ਹਨਾ?
ਆਹ ਸਵਰਗ ਨਰਕਾਂ 'ਚ।
ਇਹ ਪੁੱਛਣਾ ਚਾਹੁੰਦੇ ਤੁਸੀਂ?
ਆਹੋ, ਇਹ ਸੁਣਿਆ ਬਾਬਾ। ਹਾਂਜੀ ਹਾਂਜੀ।
ਸਭ ਤੋਂ ਪਹਿਲੀ ਗੱਲ ਇਹ ਆ ਕਿ ਸਵਰਗ ਨਰਕ ਜੂਨਾਂ ਇਹ ਕਿੱਦਾਂ ਜੁੜਦਾ ਨਾਲ, ਇਹਦਾ ਕਾਰਨ ਕੀ ਹੈ, ਕਿੱਥੋਂ ਜੁੜਿਆ? ਆਪਾਂ ਕਾਰਨ ਤੋਂ ਉੱਥੋਂ ਸ਼ੁਰੂ ਕਰਨਾ। ਅਸਲ ਦੇ ਵਿੱਚ ਇਹ ਸੋਚ ਜਿਹੜੀ ਆਈ ਆ ਬਿਪਰਵਾਦੀ ਸੋਚ ਦੇ ਵਿੱਚੋਂ ਇਹ ਜਨਮ ਲਿਆ ਇਸ ਵਿਚਾਰ ਨੇ।
ਹੂੰ।
ਵਿਪਰ ਨੇ ਇਹ ਫੈਲਾਇਆ ਸੀ ਕਿ ਇਨਸਾਨ ਦੇ ਅੰਦਰ, ਮੰਨ ਲਓ ਆ ਇਨਸਾਨ, ਇਹਦੇ ਅੰਦਰ ਇੱਕ ਆਤਮਾ ਆ, ਜਦੋਂ ਇਨਸਾਨ ਮਰ ਜਾਂਦਾ ਇਹਦੇ ਵਿੱਚੋਂ ਆਤਮਾ ਨਿਕਲਦੀ ਆ, ਠੀਕ ਹੈ ਜੀ। ਫਿਰ ਉਹ ਆਤਮਾ ਜਾਂਦੀ ਹੈ ਉੱਪਰ, ਮਤਲਬ ਉੱਪਰ ਕਿਤੇ, ਉੱਥੇ ਦੋ ਧੜੇ ਆ, ਇੱਕ ਸਵਰਗ ਆ ਤੇ ਇੱਕ ਨਰਕ ਆ। ਜੇ ਉਹਨੇ ਮਾੜੇ ਕਰਮ ਕੀਤੇ ਆ ਤੇ ਉਹਨੂੰ ਨਰਕ ਮਿਲੇਗਾ, ਜੇ ਉਹਨੇ ਚੰਗੇ ਕੰਮ ਕੀਤੇ ਆ ਉਹਨੂੰ ਸਵਰਗ ਮਿਲੇਗਾ, ਠੀਕ ਹੈ। ਫਿਰ ਜਿਹਨੇ ਮਾੜੇ ਕਰਮ ਕੀਤੇ ਆ ਉਹਨੂੰ ਕੜਾਹੇ ਦੇ ਵਿੱਚ ਤਲਿਆ ਜਾਏਗਾ, ਇਹ ਕੀਤਾ ਜਾਏਗਾ, ਤੁਸੀਂ ਸੁਣਿਆ ਹੋਵੇਗਾ ਬੜਾ ਕੁਛ, ਹਨਾ।
ਆਹ ਬਹੁਤ ਸੁਣਿਆ ਵਾ ਇਹ ਚੀਜ਼ਾਂ ਹੈ।
ਫਿਰ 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 ਉਹ ਅੱਛਾ ਉਹਨੂੰ ਉੱਥੇ ਸਜ਼ਾ ਮਿਲ ਕਰਕੇ ਵੀ ਫਿਰ ਉਹਨੂੰ ਹੋਰ ਜੂਨ ਦੇ ਵਿੱਚ ਪਾਉਣਾ। ਅੱਛਾ, ਪਹਿਲਾਂ ਕੜਾਹਿਆਂ ਦੇ ਵਿੱਚ ਤਲਿਆ ਉਹਨੂੰ, ਫਿਰ ਉਹਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਭੁਗਤਾਇਆ, ਤੇ ਫਿਰ ਉਹ ਤੋਂ ਬਾਅਦ ਕਹਿੰਦੇ ਬੰਦੇ ਦੀ ਜੂਨ ਮਿਲੀ, ਠੀਕ ਹੈ ਜੀ।
ਆਹ ਸੁਣਿਆ।
ਆਪਾਂ ਇਸੇ ਤੇ ਗੱਲ ਕਰਨੀ ਹੈ, ਹਨਾ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਗੁਰਬਾਣੀ ਕੋਈ ਏਦਾਂ ਦੀ ਚੀਜ਼ ਨੂੰ ਨਹੀਂ ਮੰਨਦੀ ਵੀ ਮਤਲਬ ਏਦਾਂ ਕਿ ਇਨਸਾਨ ਦੇ ਵਿੱਚ, ਬੰਦੇ ਦੇ ਵਿੱਚ ਕੋਈ ਆਤਮਾ ਆ, ਉਹ ਆਤਮਾ ਬਾਹਰ ਨਿਕਲਦੀ ਆ, ਉਹ ਕਿਤੇ ਉੱਪਰ ਜਾਂਦੀ ਆ, ਹਨਾ। ਉਹਦਾ ਏਦਾਂ ਦਾ ਕੋਈ ਗੁਰਬਾਣੀ ਦੇ ਵਿੱਚ ਕਨਸੈਪਟ ਨਹੀਂ ਆ। ਗੁਰਬਾਣੀ ਨੇ ਸਿੱਧੀ ਗੱਲ ਇਹ ਗੱਲ ਕਹੀ ਆ, ਪਵਨੇ ਮੈਂ, ਜਦੋਂ ਬੰਦਾ ਮਰਦਾ, ਪਵਨੇ ਮੈਂ ਪਵਨ ਸਮਾਇਆ, ਹਵਾ ਦੇ ਵਿੱਚ ਹਵਾ ਰਲ ਗਈ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਪੰਜਾਂ ਤੱਤਾਂ ਦਾ ਬਣਿਆ, ਜਿਹਨੂੰ ਆਪਾਂ ਪੜ੍ਹਦੇ ਪੰਜ ਤੱਤ ਕੋ ਤਨ ਰਚਿਓ ਜਾਨੋ ਚ, ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ ਆ, ਉਹ ਪੰਜਾਂ ਤੱਤਾਂ ਦੇ ਵਿੱਚ ਮਿਲ ਗਿਆ।
ਹਾਂ,
ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ।
ਮਤਲਬ ਜਦੋਂ ਮਰ ਗਿਆ ਉਹ ਖਤਮ ਹੋ ਗਿਆ,
ਜਿਹੜਾ ਬੰਦਾ ਖਤਮ ਹੈ ਉਹ ਖਤਮ ਹੈ, ਮਿੱਟੀ ਹੋ ਗਿਆ, ਅੱਗੇ ਕੋਈ ਜੂਨ ਨਹੀਂ, ਕੋਈ ਕੁਛ ਨਹੀਂ।
ਉਹਦੀ ਕੋਈ ਜੂਨ ਨਹੀਂ ਅੱਗੇ ਨਾ ਉਹਨੇ ਕੋਈ
ਜਦੋਂ ਗੁਰਬਾਣੀ ਦੇ ਵਿੱਚ ਜੂਨਾਂ ਦੀ ਗੱਲ ਆਂਦੀ ਆ, ਉਹ ਮਨ ਕਰਕੇ ਇਨਸਾਨ ਜੂਨਾਂ ਭੁਗਤਦਾ ਵਾ।
ਅਸਾਂ ਮਨ ਕਰਕੇ।
ਹਾਂ, ਹਰ ਇਨਸਾਨ ਦੇ ਅੰਦਰ ਕਈ ਜਾਨਵਰ ਛੁਪੇ ਹੋਏ ਨੇ, ਹਰ ਇਨਸਾਨ ਦੇ ਵਿੱਚ। ਤੁਸੀਂ ਦੇਖੋ ਵੀ ਮੈਂ ਤੁਹਾਨੂੰ ਸੌਖਾ ਸਮਝਾਉਣਾ, ਮੈਂ ਦੱਸ ਉਹੀ ਸਮਝਾ ਰਿਹਾ ਤੁਹਾਨੂੰ।
ਉਹ ਕਿੱਦਾਂ ਵਾ?
ਦੇਖੋ, ਹਰ ਇਨਸਾਨ ਦੇ ਵਿੱਚ ਜਾਨਵਰ ਛੁਪੇ ਨੇ। ਜਿੱਦਾਂ ਮੰਨ ਲਓ ਵੀ ਸਾਡੇ ਘਰਾਂ ਦੇ ਵਿੱਚ ਜਦੋਂ ਬੱਚਾ ਨਿਆਣਾ ਟੱਪਦਾ ਆ, ਇੱਧਰ ਛਾਲ ਮਾਰ, ਉੱਧਰ ਛਾਲ ਮਾਰ, ਤੇ ਮਾਤਾ ਕਹਿੰਦੀ ਆ ਕੀ ਬਾਂਦਰਾਂ ਵਾਂਗ ਟੱਪ ਰਿਹਾ। ਹੁਣ ਉਹਦੇ ਕੀ ਦੇਖਿਆ ਬਾਂਦਰਾਂ ਵਾਲਾ?
ਦੱਸੋ ਉਹ ਚ ਕੀ ਬਾਂਦਰਾਂ ਵਾਲਾ ਕੀ ਦੇਖ ਲਿਆ? ਦੱਸੋ, ਜਵਾਬ ਦਿਓ।
ਉਹ ਤਾਂ ਬਾਬਾ ਵੈਸੇ ਕਹਿੰਦੇ ਨਿਆਂ ਚੋਂ ਟੱਪਦਾ, ਉਹਦੇ ਉੱਤੇ ਕਹਿੰਦੇ ਬਾਂਦਰਾਂ।
ਹਾਂ, ਵੈਰੀ ਗੁੱਡ। ਕਰਤੂਤ। ਗੁਰਬਾਣੀ ਮੇ ਸੁਖਮਨੀ ਸਾਹਿਬ ਪੜ੍ਹੋ, ਕਰਤੂਤ ਪਸ਼ੂ ਕੀ ਮਾਨਸ ਜਾਤ।
ਅੱਛਾ।
ਬੰਦਾ ਕਰਤੂਤਾਂ ਕਰਕੇ ਪਸ਼ੂ ਆ। ਆਪਾਂ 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 ਆਮ ਹੀ ਕਹਿੰਦੇ ਨੇ ਇਹ ਬੰਦਾ ਥੋੜੀ ਡੰਗਰ ਆ। ਕੀ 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 ਦੇਖਿਆ ਉਹਦੇ?
ਡੰਗਰ।
ਚਾਰ ਖੁਰ ਹੋ ਗਏ
ਆਏ ਕਹਿੰਦੇ ਬਾਬਾ।
ਹਨਾ, ਉਹਦੀ ਕੀ ਪੂਛ ਹੋ ਗਈ, ਉਹਦਾ ਸਿੰਗ ਹੋ ਗਏ। ਮੰਨ ਲਓ ਤੁਸੀਂ ਕਿਸੇ ਨੂੰ ਕਿਹਾ ਇਹ ਕੋਈ ਬੰਦਾ ਥੋੜੀ ਡੰਗਰ ਆ, ਅਗਲਾ ਤੁਹਾਨੂੰ ਗੁੱਟ ਤੋਂ ਫੜ ਲੇ, ਦੱਸ ਮੇਰੇ ਚ ਕੀ ਡੰਗਰ ਵਾਲਾ ਕੰਮ ਦੇਖਿਆ? ਆਹ ਦੇ ਦੋ ਹੱਥ ਆ, ਅੱਖਾਂ ਆ, ਪੈਰਾਂ ਦੇ ਮਾਨਾ ਵਾ ਤੁਰ ਰਿਹਾ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਡੰਗਰ ਗੱਲ ਕਰਦਾ, ਤੁਸੀਂ ਕੀ ਜਵਾਬ ਦਿਓ? ਉਹ ਕਹਿੰਦਾ ਸ਼ਦਾਈ ਆ, ਤੇਰੇ ਕੰਮ ਡੰਗਰਾਂ ਵਾਲੇ ਨੇ, ਹਨਾ।
ਤੇਰੇ ਕੰਮ ਹੀ ਡੰਗਰ ਆ। ਹਾਂ।
ਅਸਲ ਦੇ ਵਿੱਚ ਗੁਰਬਾਣੀ ਨੇ ਬੰਦੇ ਨੂੰ ਨਹੀਂ ਮੰਨਿਆ।
ਤੇ ਪੈਣਾ ਕਿਥੋਂ ਗਏ?
ਅਸਲ ਦੇ ਵਿੱਚ ਗੁਰਬਾਣੀ ਨੇ ਬੰਦੇ ਨੂੰ ਬੰਦਾ ਸਰੀਰ ਕਰਕੇ ਮੰਨਿਆ ਨਹੀਂ। ਆਪਾਂ ਪੜੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਬੰਦੇ। ਭਲੇ ਕੌਣ ਮੰਨਦਾ।
ਉਹਦੇ ਵਿੱਚ ਆਂਦਾ ਹੈ ਹੁਕਮ ਪਛਾਣੈ ਏਕੋ ਜਾਣੈ ਬੰਦਾ ਕਹੀਐ ਸੋਈ। ਬੰਦਾ ਹੀ ਉਹ ਜਿਹੜਾ ਹੁਕਮ ਦੀ ਪਛਾਣ ਕਰਦਾ। ਗੁਰਬਾਣੀ ਕਹਿੰਦੀ ਤੂੰ ਸਰੀਰ ਕਰਕੇ ਬੰਦਾ ਹੋਵੇਗਾ ਤੇ ਹੋਵੇਗਾ, ਪਰ ਬੰਦਾ ਨਹੀਂ ਹੈ ਤੂੰ।
ਹੋਏਗਾ। ਬੰਦਾ ਨਹੀਂ ਆਇਆ ਜੀ।
ਠੀਕ ਹੈ ਜੀ। ਦੂਸਰੀ ਗੱਲ ਆ ਗਈ ਸਵਰਗ ਨਰਕ ਦੀ, ਉੱਥੋਂ ਜੁੜਦਾ। ਗੁਰਬਾਣੀ ਦੇ ਵਿੱਚ ਸਵਰਗ ਨਰਕ ਵੀ ਆਇਆ। ਗੁਰਬਾਣੀ ਦੇ ਵਿੱਚ ਕਹਿੰਦੀ ਹੈ ਵੀ ਸਵਰਗ ਤੇ ਨਰਕ।
ਗੁਰਬਾਣੀ
ਕਿਵੇਂ ਸਵਰਗ ਨਰਕ? ਗੁਰਬਾਣੀ ਕਹਿੰਦੀ ਸਾਧ ਸੰਗਤ ਬੈਕੁੰਠ ਆਹੇ, ਚੰਗੀ ਸੰਗਤ ਕਰ ਸਵਰਗ। ਮੰਨ ਲਓ ਤੁਸੀਂ ਕਿਸੇ ਦੇ ਘਰ ਦੇ ਵਿੱਚ ਜਾਓ, ਉਹਦਾ ਘਰ ਬੜਾ ਵਧੀਆ ਹੁੰਦਾ ਹਨਾ, ਘਰ ਘਰ ਦੇ ਘਰ ਬੜਾ ਵਧੀਆ ਮਾਹੌਲ ਆ ਹਨਾ, ਮਤਲਬ ਪਤੀ ਪਤਨੀ ਆਪਸ ਦੇ ਵਿੱਚ ਬੈਠੇ ਆ ਹਨਾ, ਘਰ ਦੇ ਵਿੱਚ ਬੜੀਆ ਬੜਾ ਵਧੀਆ ਮਾਹੌਲ ਆ, ਤਾਂ ਆਪਾਂ ਜਾ ਕੇ ਪਤਾ ਕਿੰਨੇ ਆਹ ਤਾਂ ਸਵਰਗ ਆ ਹਨਾ।
ਮੈਂ ਜਨ। ਬਹੁਤ ਵਧੀਆ ਲੱਗਦਾ।
ਤੁਸੀਂ ਮੰਨ ਲਓ ਜਦੋਂ ਮੰਨ ਲਓ ਤੁਸੀਂ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਜਾਓ, ਤੁਸੀਂ ਇੱਥੋਂ ਗਏ ਹੋ ਅਮਰੀਕਾ ਵਰਗੇ ਮੁਲਕ ਦੇ ਵਿੱਚ ਜਾ ਕੇ ਆਹਾ ਦੇਸ਼ ਦਾ ਆ, ਮਨ ਦੇ ਵਿੱਚ ਆਹ ਤਾਂ ਸਵਰਗ ਹੈ ਮੇਰਾ। ਅੱਛਾ ਤੁਸੀਂ ਕਿੱਦਾਂ ਦੇਖਿਆ ਸਵਰਗ? ਤੁਸੀਂ ਪਹਿਲਾਂ ਗਏ ਸਵਰਗ ਤੇ ਫਿਰ ਕਿੱਦਾਂ ਕਹਿਤਾ ਸਵਰਗ ਹੈ?
ਆਏ ਤੇ ਦੇਖਿਆ ਨਹੀਂ, ਆਏ ਤਾਂ ਸੁਣਿਆ। ਪਤਾ ਨਹੀਂ ਬਾਬਾ।
ਜਿਹੜੀ ਚੀਜ਼ ਦੇਖੀ ਨਹੀਂ ਤੁਸੀਂ ਕਿੱਦਾਂ ਕਹਿਤਾ ਸਵਰਗ ਹੈ? ਅਸੀਂ ਆਮ ਹੀ ਕਹਿੰਦੇ ਆਹਾ ਹਾ ਘਰ ਨਹੀਂ ਉਹ ਤਾਂ ਸਵਰਗ ਹੀ ਹੈ। ਤੁਸੀਂ ਸਵਰਗ ਪਹਿਲਾਂ ਦੇਖਿਆ? ਤੁਲਨਾ ਤੇ ਉਹ ਚੀਜ਼ ਨਾਲ ਹੁੰਦੀ ਹੈ ਨਾ ਜਿਹੜੀ ਚੀਜ਼ ਪਹਿਲਾਂ ਦੇਖੀ ਹੋਵੇ। ਜਦੋਂ ਮੰਨ ਲਾ ਵੀ ਅਸੀਂ ਕਹਿੰਦੇ ਆ ਵੀ ਆਹ ਤਾਂ ਆਪਣੇ ਪੂਰੇ ਪਿਓ ਵਰਗਾ ਵਾ, ਮਤਲਬ ਪਿਓ ਪਹਿਲਾਂ ਵੇਖਿਆ ਨਾ, ਫਿਰ ਹੀ ਕਿਹਾ ਨਾ ਪਿਓ ਵਰਗਾ। ਜੇ ਮੰਨ ਲਾ ਵੀ ਦੇਸ਼ ਨਹੀਂ ਉਹ ਤਾਂ ਸਵਰਗ ਹੀ ਆ, ਕਿੱਦਾਂ ਪਤਾ ਸਵਰਗ ਹੈ? ਤੁਸੀਂ ਜਿਹੜਾ ਦੇਖਿਆ।
ਦੇਖਿਆ।
ਭਾਵ ਕਿ ਕੰਮ, ਮਾਹੌਲ, ਉੱਥੋਂ ਦਾ ਤਰੀਕਾ, ਰਹਿਣਾ ਸਹਿਣਾ, ਉਹਨੂੰ ਸਵਰਗ ਕਿਹਾ।
ਤਾਂ ਦੇਖਿਆ।
ਗੁਰਬਾਣੀ ਕਹਿੰਦੀ ਜੇ ਤੂੰ ਘਰ ਦੇ ਵਿੱਚ ਚੰਗੇ ਵਧੀਆ ਤਰੀਕੇ ਦੇ ਨਾਲ ਰਹਿ ਰਿਹਾ ਵਾ, ਚੰਗੇ ਤਰੀਕੇ ਦੇ ਨਾਲ ਰਹਿ ਰਿਹਾ ਵਾ, ਜੇ ਤੇਰੇ ਕੰਮ ਡੰਗਰਾਂ ਵਾਲੇ ਨਹੀਂ, ਸਮਝ ਲੈ ਸਵਰਗ ਹੈ।
ਤੇ ਉਹ ਜਿਹੜੇ ਕੌਣ ਆ ਜੇ ਸੋਸ਼ਲ ਮੀਡੀਆ ਕਹਿੰਦੇ ਵੀ ਮੈਂ ਸਵਰਗ ਵੀ ਦੇਖਿਆ, ਮੈਂ ਨਰਕ ਵੀ ਦੇਖਿਆ, ਉੱਥੇ ਏਦਾਂ ਆਉਂਦਿਆ, ਉੱਥੇ ਏਦਾਂ ਆਉਂਦਿਆ।
ਦੁਕਾਨਦਾਰੀ, ਦੁਕਾਨਦਾਰੀ ਨੂੰ ਚੱਲਦਾ ਰੱਖਣ ਵਾਸਤੇ ਇਨਸਾਨ ਨੇ ਬੜਾ ਕੁਝ ਕਿਹਾ ਵਾ। ਵਿਪਰ ਨੇ ਬੜਾ ਕੁਝ ਜੋੜਿਆ ਨਾਲ, ਚੁਰਾਸੀ ਲੱਖ ਜੂਨਾਂ ਦੀ। ਇੱਧਰ ਤੁਸੀਂ ਦੇਖੋ, ਮੈਂ ਆਪਾਂ ਭਾਰਤ ਸਰਕਾਰ ਦੀ ਗੱਲ ਕਰੀਏ, ਇੰਡੀਆ ਦੀ ਸਰਕਾਰ ਦੀ, ਇੰਡੀਆ ਦੀ ਸਾਡੇ ਜਿਹੜੇ ਕੌਮੀ ਯੋਧੇ ਨੇ, ਜਿੱਦਾਂ ਮੰਨ ਲਓ ਜਗਤਾਰ ਸਿੰਘ ਹਵਾਰਾ ਜੀ ਹੋ ਗਏ, ਇਹ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ ਤੇ ਸਾਡਾ ਸਰਕਾਰ ਨਾਲ ਰੋਸ ਕੀ ਹੈ ਭਲਾ ਵੀ ਇਹ ਸਜ਼ਾ ਪੂਰੀ ਹੋ ਗਈ ਹੈ ਪਰ ਅੰਦਰ ਬੰਦ।
ਪੂਰੀ ਹੋ ਗਈ ਹੈ। ਕਿਉਂ ਆ?
ਇਹੀ ਸਾਡਾ ਇਹੀ ਹੈ ਨਾ, ਇਹੀ ਨਾ ਤਰਕ ਹੈ ਨਾ, ਤੇ ਸਾਡਾ ਤਰਕ ਬਣਦਾ ਵੀ ਹੈਗਾ ਕਿ ਯਾਰ ਜਿਸ ਬੰਦੇ ਨੇ ਮੰਨ ਲਓ ਤੁਹਾਡੀ ਨਜ਼ਰਾਂ ਦੇ ਵਿੱਚ ਉਸ ਇਨਸਾਨ ਨੇ ਗਲਤੀ ਕੀਤੀ, ਉਹਨੇ ਗਲਤੀ ਦੀ ਸਜ਼ਾ ਭੁਗਤ ਲਈ, ਤੇ ਹੁਣ ਉਹ ਅੰਦਰ ਕਿਉਂ ਡੱਕਿਆ ਆ?
ਬੰਦਾ ਵਾ। ਗਲਤੀ ਕੀਤੀ ਹੈ, ਸਜ਼ਾ ਭੁਗਤੀ
ਹੁਣ ਹੁਣ ਸੁਣ ਸੁਣੋ ਧਿਆਨ ਨਾਲ।
ਬਾਹਰ ਨਹੀਂ।
ਬੰਦਾ ਮਰ ਗਿਆ, ਸਭ ਤੋਂ ਪਹਿਲਾਂ ਉਹਨੂੰ ਕੜਾਹਿਆਂ ਦੇ ਵਿੱਚ ਤਲਿਆ ਗਿਆ ਉੱਥੇ ਉਸ ਨਰਕ ਦੇ ਵਿੱਚ, ਫਿਰ ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਭੁਗਤਿਆ ਭੁਗਤਿਆ ਨਾ, ਫਿਰ ਉਹਨੂੰ ਮਾਨਸ ਦੇਹ ਮਿਲੀ, ਹਨਾ।
ਚਲੋ ਅੱਸੀ ਲੱਖ
ਅੱਛਾ, ਫਿਰ ਜਦੋਂ ਉਹਦੇ ਨਾਲ ਕੋਈ ਮਾੜਾ ਕਰਮ ਹੁੰਦਾ, ਮੰਨ ਲਓ ਰਾਹ ਦੇ ਵਿੱਚ ਜਾ ਰਿਹਾ ਵਾ, ਮੰਨ ਲਓ ਰੱਬ ਨਾ ਕਰੇ ਕਿਸੇ ਨਾਲ ਏਦਾਂ ਹੋਏ, ਮੰਨ ਲਓ ਕਿਸੇ ਦਾ ਜਵਾਨ ਪੁੱਤ ਚਲਾ ਗਿਆ, ਕਿਸੇ ਦਾ ਜਵਾਨ ਪੁੱਤ ਚਲਾ ਗਿਆ, ਚਲਾ ਗਿਆ ਨਾ, ਆਪਾਂ ਕੀ ਕਹਿੰਦੇ ਉਹਦੇ ਵਾਸਤੇ ਵੀ ਇਹਨੇ ਕੀ ਕੀਤਾ ਭਲਾ, ਇਹਨੇ ਪਿਛਲੇ ਜਨਮ 'ਚ ਲੱਗਦਾ ਕੋਈ ਕਹਿੰਦੇ ਆ ਨਾ, ਮੰਨ ਲਓ ਕਿਸੇ ਦਾ ਜਵਾਨ ਪੁੱਤ ਮਰ ਜਾਏ, ਇਹ ਕਹਿੰਦਾ ਲੱਗਦਾ ਇਹਦੇ ਵਿਚਾਰੇ ਦੇ ਮਾੜੇ ਕਰਮ ਆ ਪਿਛਲੇ।
ਚਲਾ ਗਿਆ। ਕੀ ਮਾੜਾ ਕੀਤਾ ਇਹਦਾ ਮੈਂ ਲੇਖਾ ਮਾਰੇ ਕਰ।
ਅੱਛਾ, ਪਿਛਲੇ ਜਨਮ ਦੇ ਵਿਚਾਰੇ ਸਜ਼ਾ ਤੇ ਭੁਗਤਾ ਆ।
ਅਸੀਂ ਤਾਂ ਇਹ ਸੁਣਦੇ ਆਏ ਆ ਵੀ ਉਹ
ਜੇ ਆਪਾਂ ਕਹੀਏ ਵੀ ਇਹਨੂੰ ਵਿਚਾਰੇ ਨੇ ਕੋਈ ਪਿਛਲੇ ਜਨਮ ਦੇ ਵਿੱਚ ਭਾਈ ਤੇਰਾ ਪਿਛਲੇ ਜਨਮ ਦਾ ਕੋਈ ਲੈਣਾ ਦੇਣਾ ਹੋਗਾ, ਉਹ ਤਾਂ ਵਿਚਾਰਾ ਭੁਗਤਾ ਆ। ਚੁਰਾਸੀ ਲੱਖ ਮੰਨ ਲਓ, ਚੁਰਾਸੀ ਲੱਖ ਜੂਨਾਂ ਚ ਤਾਂ ਭੁਗਤਾ ਆ ਵਿਚਾਰਾ। ਤੇ ਰੱਬ ਕਿੱਡਾ ਜ਼ਾਲਮ ਹੈ, ਦੇਖੋ ਰੱਬ ਐਡਾ ਜ਼ਾਲਮ ਹੈ ਉਹਨਾਂ ਦੇ ਹਿਸਾਬ ਨਾਲ ਵੀ ਕੜਾਹਿਆਂ ਦੇ ਵਿੱਚ ਤਲ ਕੇ ਸਾਰਾ ਕੁਝ ਕਰਕੇ ਵੀ ਚੁਰਾਸੀ ਲੱਖ ਜੂਨਾਂ ਭੁਗਤ ਕੇ ਵੀ ਫੇਰ ਵੀ ਕਲੰਕ ਮੱਥੇ ਤੇ ਲੱਥਾ ਲੱਥਾ ਨਹੀਂ ਨਾ ਲਿਆ। ਉਹ ਪਿਛਲਾ ਜਨਮ ਤਾਂ ਫੇਰ ਪਿੱਛੇ ਹੀ ਹੈ, ਉਹ ਤਾਂ ਫੇਰ ਖਿਆਰਾ ਨਹੀਂ ਛੱਡ ਰਿਹਾ। ਗੁਰਬਾਣੀ ਦੇ ਅਨੁਸਾਰ ਪਿਛਲਾ ਜਨਮ ਕਿਹੜਾ? ਗੁਰੂ ਨਾਲ ਜੁੜਨ ਤੋਂ ਬਾਅਦ ਜਿਹੜਾ ਤੁਹਾਡਾ ਪਿੱਛੇ ਜਾ ਰਿਹਾ ਵਾ। ਹੁਣ ਮੰਨ ਲਓ ਟਾਈਮ ਕਿੰਨਾ ਹੋਇਆ, ਅੱਠ ਵਜੇ, ਸਵਾ ਅੱਠ, ਜਿਹੜਾ ਸਵਾ ਅੱਠ ਤੋਂ ਬਾਅਦ, ਸਾਢੇ ਅੱਠ ਤੋਂ ਬਾਅਦ ਅੱਠ ਵਾਲਾ ਪਿਛਲਾ, ਉਹ ਪਿਛਲਾ ਜਨਮ ਹੁੰਦਾ ਜਾ ਰਿਹਾ ਤੁਹਾਡਾ, ਉਹ ਖਤਮ ਹੁੰਦਾ ਜਾ ਰਿਹਾ।
ਉਹ ਪਿਛਲਾ ਜਨਮ ਜੋ
ਆਉਣ ਵਾਲਾ ਸਰਮ ਪੂਰ ਪੂਰਬਲਾ ਜਨਮ। ਹਾਂਜੀ
ਜਿਹੜਾ ਢਿੱਡ 'ਚ ਬੱਚਾ ਮਰ ਜਾਂਦਾ, ਉਹਦਾ ਵੀ ਅਸੀਂ ਕਹਿ ਸਕਦੇ ਹਾਂ।
ਹਾਂ, ਦੇਖੋ ਜਿਹੜਾ ਪੇਟ ਦੇ ਵਿੱਚ ਬੱਚਾ ਜਿਹੜਾ ਉਹ ਮਰ ਜਾਂਦਾ, ਜੇ ਉਹ ਤਾਂ ਇੱਕ ਪ੍ਰੋਸੈਸ ਆ ਨਾ ਮਤਲਬ।
ਵੀ ਕਈ ਵਾਰੀ ਹੁੰਦਾ ਨਾ ਬੱਚਾ ਜਨਮ ਲੈਂਦਾ ਆ ਸਾਹ ਨੀ ਚੱਲਦੇ, ਤੇ ਉਹ ਵੀ
ਹਾਂਜੀ, ਉਹ ਤਾਂ ਪਤਾ ਮੈਂ ਦੱਸਣਾ ਤੁਹਾਨੂੰ, ਜਦੋਂ ਜਦੋਂ ਇਨਸਾਨ ਦੇ ਮਤਲਬ ਜਦੋਂ ਪੇਟ ਦੇ ਵਿੱਚ, ਔਰਤ ਦੇ ਪੇਟ ਦੇ ਵਿੱਚ ਬੱਚਾ ਆ, ਉਹਨੂੰ ਪੂਰੀ ਤਰ੍ਹਾਂ ਉੱਥੇ ਪੋਸ਼ਣ ਮਿਲੇਗਾ। ਹੁਣ ਤੁਸੀਂ ਸਕੈਨਾਂ ਕਿਉਂ ਹੁੰਦੀਆਂ ਨੇ, ਜੇ ਸਕੈਨ ਹੁੰਦੀ ਹੈ, ਸੀਟੀ ਸਕੈਨ ਜਿਹਨੂੰ ਕਿਹਾ ਜਾਂਦਾ, ਉਹ ਕਿਉਂ ਹੁੰਦੀ ਹੈ? ਉਹ ਇਸੇ ਚੀਜ਼ ਦੇਖਣ ਵਾਸਤੇ ਇਹਦੇ ਅੰਗ ਪੈਰ ਬਣ ਰਹੇ ਆ ਕਿ ਨਹੀਂ ਬਣ ਰਹੇ, ਇਹਨੂੰ ਸਾਹ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ।
ਆਹੋ।
ਜੇਕਰ ਉਹਨੂੰ ਪੂਰੀ ਪ੍ਰੋਪਰ ਖੁਰਾਕ ਮਿਲੇਗੀ, ਉਹਦੇ ਵਿੱਚ ਪੂਰਾ ਸਭ ਕੁਝ ਮਿਲੇਗਾ, ਤਾਂ ਉਹਨੂੰ ਅੰਦਰ ਅੰਗ ਪੈਰ ਬਣਨੇ ਬਣਨੇ। ਕਿਤੇ ਵੀ ਇੱਕ ਥੋੜੀ ਵੀ ਹਲਚਲ ਗੜਬੜ ਹੋ ਗਈ ਤਾਂ ਉਹਦਾ ਉੱਥੇ ਖਤਮ ਹੋ ਜਾਣਾ, ਕਿਉਂਕਿ ਇੱਕ ਪ੍ਰੋਸੈਸ ਆ, ਉਹ ਪ੍ਰੋਸੈਸ ਨੂੰ ਉਸੇ ਪ੍ਰੋਸੈਸ ਦੇ ਵਿੱਚ ਹੋਵੇਗਾ ਤਾਂ ਉਹ ਹੋਣਾ ਵਾ। ਉਹਦਾ ਕਿਸੇ ਰੱਬ ਦੇ ਨਾਲ, ਕਿਸੇ ਚੀਜ਼ ਦੇ ਨਾਲ ਕੋਈ ਲਿੰਕ ਨਹੀਂ ਹੈ। ਇਹ ਤਾਂ ਸਾਇੰਸ ਦੀ ਭਾਸ਼ਾ ਦੇ ਵਿੱਚ ਅੱਜ ਸੌਖਾ ਸਮਝ ਸਕਦੇ ਆਪਾਂ ਇਹਨੂੰ।
ਲੋਕੀ ਕਹਿੰਦੇ ਨਾ ਕਿ ਮਾਂ ਦੇ ਕਰਮਾਂ 'ਚ ਨਹੀਂ।
ਹਾਂ, ਇਹੀ ਹੈ, ਦੇਖੋ ਉਹੀ ਤਾਂ ਮੈਂ ਗੱਲ ਕੀਤੀ ਹੈ। ਹੁਣ ਹੁਣ ਦੇਖੋ, ਹੁਣ ਮਨੁੱਖ ਦਾ ਜਿਹੜਾ ਦਿਮਾਗ ਆ ਨਾ, ਸੀਮਿਤ ਦੇ ਵਿੱਚ ਸੋਚਦਾ ਵਾ। ਹੁਣ ਉਹਨੇ ਕਿੰਨਾ ਉਹਨੇ ਸੋਚਿਆ ਇੰਨਾ ਕੁ, ਫਿਰ ਉਹਨੂੰ ਕੀ ਮੰਨ ਲਓ ਵੀ ਉਹ ਪੇਟ ਦੇ ਵਿੱਚ ਬੱਚਾ ਮਰ ਗਿਆ, ਉਹਨੂੰ ਲੱਗਦਾ ਪਿਛਲੇ ਜਨਮਾਂ ਦਾ ਤੇਰਾ ਕੋਈ ਲੈਣਾ ਦੇਣਾ ਹੋਵੇਗਾ, ਵਿਚਾਰਾ ਪਿਛਲੇ ਜਨਮ ਦੇ ਸਜ਼ਾ ਭੁਗਤਾ ਆ।
ਭੁਗਤਾਇਆ ਨਾ, ਭੁਗਤ ਕੇ ਫੇਰ ਇਹੀ ਮੰਨਿਆ ਜਾਂਦਾ ਵੀ ਚੁਰਾਸੀ ਲੱਖ ਜੂਨਾਂ ਭੁਗਤ ਕੇ ਫੇਰ ਮਿਲਿਆ, ਉਹ ਤਾਂ ਵਿਚਾਰਾ ਭੁਗਤਾਇਆ।
ਚੌਰਾਸੀ ਲੱਖ ਜੂਨਾਂ।
ਹੁਣ ਉਹਨੂੰ ਵਿਚਾਰੇ ਨੂੰ ਕਿਉਂ, ਹੁਣ ਮੰਨ ਲਓ ਸੌਖਾ ਮੰਨ ਲਓ ਪਿੰਡ ਦੇ ਵਿੱਚ ਕਿਸੇ ਨੇ ਚੋਰੀ ਕੀਤੀ ਤੇ ਮੁੰਡੇ ਨੇ, ਉਹਨਾਂ ਦੀ ਸਜ਼ਾ ਮਿਲ ਗਈ, ਉਹਨਾਂ ਅੱਗੇ ਤੋਂ ਤੌਬਾ ਕਰ ਲਈ ਤੇ ਮੈਨੂੰ ਪਿੰਡ ਵਾਸੀਓ ਮਾਫ ਕਰ ਦਿਓ, ਅੱਗੇ ਤੋਂ ਮੈਂ ਚੰਗਾ ਇਨਸਾਨ ਬਣ ਜਾਵਾਂ।
ਹਾਂ,
ਉਹਨੇ ਖੰਡੇ ਬਾਟੇ ਦੀ ਪੌਲ ਛਕ ਲਈ, ਉਹ ਗੁਰੂ ਗੁਰਦੁਆਰੇ ਜਾਣ ਲੱਗ ਪਿਆ, ਵਧੀਆ ਹੋਣ ਲੱਗ ਪਿਆ। ਫਿਰ ਤੁਸੀਂ ਉਹਨੂੰ ਕਹੋ ਅਰੇ ਚੋਰ ਆ।
ਇਹ ਤਾਂ ਚੋਰ ਹੈ,
ਉਹਨੇ ਉਹਨੇ ਕਹਿਣਾ ਮੈਂ ਗਲਤੀ ਕਰ ਲਈ ਖੰਡੇ ਬਾਟੇ ਦੀ ਪੌਲ ਛਕ ਕੇ, ਜੇ ਮੈਂ ਸਾਰਾ ਕੁਝ ਮਾਫ ਕਰਕੇ ਸਾਰਾ ਕੁਝ ਮੇਰੇ ਮਗਰੋਂ ਫਿਰ ਚੋਰ ਨਹੀਂ ਲੱਥਾ ਤੇ ਮੈਂ ਕੀ ਗੁਨਾਹ ਕੀਤਾ ਬਈ, ਹੈਨਾ।
ਗਲਤੀ ਕਰ ਲਈ,
ਹੁਣ ਮੰਨ ਲਓ ਸੌਖਾ ਆਪਾਂ ਸੱਜਣ ਠੱਗ ਦੀ ਗੱਲ ਕਰਦੇ ਹਾਂ, ਹੈਨਾ, ਭਾਈ ਸੱਜਣ ਬਣ ਗਏ। ਜੇ ਉਹਨਾਂ ਦੇ ਮਗਰੋਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਤੂੰ ਜੋ ਮਰਜ਼ੀ ਕਰ ਲੈ, ਠੱਗ ਨਹੀਂ ਲੱਥਣਾ।
ਠੱਗ ਨਹੀਂ
ਤੇ ਕੌਡੇ ਭੀਲ ਦੀ ਗੱਲ, ਕੌਡੇ ਰਾਖਸ਼ ਦੀ ਜਿਹਨੂੰ ਕਹਿੰਦੇ, ਕੌਡਾ ਰਾਖਸ਼ ਕਹਿੰਦੇ, ਕਾ ਰਾਖਸ਼ ਨਹੀਂ ਹੁੰਦਾ ਵੈਸੇ, ਕੋਈ ਭੀਲ ਕਹਿੰਦੇ ਉਹਨੂੰ, ਉਹਨਾਂ ਦੀ ਗੱਲ ਕਰਦੇ ਆ। ਜੋ ਕਹਿੰਦੇ ਵੀ ਗੁਰੂ ਸਾਹਿਬ ਕਹਿੰਦੇ ਤੇਰੇ ਮਗਰੋਂ ਆਹ ਕਲੰਕ ਨਹੀਂ ਲੱਥਣਾ, ਤੂੰ ਜੋ ਮਰਜ਼ੀ ਕਰ ਲੈ। ਤੇ ਸਾਡੇ ਚੁਰਾਸੀ ਲੱਖ ਜੂਨਾਂ ਭੁਗਤਾ ਕੇ ਸਾਰਾ ਕੁਝ ਕਰਕੇ ਫਿਰ ਕਲੰਕ ਨਹੀਂ ਲਾਹ ਰਹੇ। ਤੁਸੀਂ ਦੇਖੋ ਅੱਜ ਕਹਿੰਦੇ ਤੇਰੇ ਕੋਲ ਪਿਛਲੇ ਜਨਮ ਦਾ ਕੋਈ ਲੈਣਾ ਦੇਣਾ ਹੋਏਗਾ ਲੱਗਦਾ ਕੋਈ, ਤੇਰੇ ਨਾਲ ਤਾਂ ਹੀ ਆਹ ਕੰਮ ਵਾਪਰਿਆ। ਤੇ ਜੇ ਬੰਦਾ ਕਹੇ ਯਾਰ ਪਿਛਲੇ ਜਨਮ ਦਾ ਤਾਂ ਮੈਂ ਭੁਗਤਾ ਆ, ਮੈਂ ਤਾਂ ਸਾਰਾ ਕੁਝ ਛੱਡ ਆਇਆ ਪਿੱਛੇ।
ਪੈਸੇ ਮਰ ਜਾਣ ਤਾਂ ਕਹਿੰਦੇ ਲੋਕ।
ਹਾਂ, ਜਦੋਂ ਕਿਸੇ ਦੇ ਪੈਸੇ ਮਰ ਜਾਣ ਲੱਗ ਤੇਰਾ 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 ਕੋਈ ਪਿਛਲੇ ਜਨਮ ਦਾ ਲੈਣਾ ਦੇਣਾ ਹੈਗਾ ਕੋਈ। ਤੇ ਫਿਰ ਦੱਸੋ ਰੱਬ ਫਿਰ ਇੰਨਾ ਜ਼ਾਲਮ ਆ? ਤੁਹਾਡੇ ਨਾਲ ਕੋਈ ਮੰਨ ਲਓ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰੇ ਜਾਂ ਕੋਈ ਤੁਹਾਡੇ ਨਾਲ ਕੋਈ ਘਟਨਾ ਵਾਪਰ ਜਾਏ, ਉਹ ਕਹਿ ਲਾ ਤੁਸੀਂ ਕਹੋਗੇ, ਉਹ ਕਹੇ ਭਾਈ ਸਾਹਿਬ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ, ਮੈਂ ਅੱਗੇ ਤੋਂ ਤੌਬਾ ਕਰਦਾ, ਤੁਸੀਂ ਉਹਨੂੰ ਮਾਫ ਕਰੋਗੇ ਕਿ ਨਹੀਂ ਕਰੋਗੇ?
ਕਰ ਦਾਂਗੇ ਮਾਫ,
ਕਹੇਗਾ ਨਾ। ਤੇ ਫਿਰ ਮਤਲਬ ਤੁਸੀਂ ਫਿਰ ਰੱਬ ਨਾਲੋਂ ਜ਼ਿਆਦਾ ਚੰਗੇ ਹੋ, ਰੱਬ ਐਡਾ ਮਾੜਾ, ਰੱਬ ਮਾਫ ਹੀ ਨਹੀਂ ਕਰਦਾ।
ਜਾਂ ਅਸੀਂ ਇਹ ਕਹਿ ਦਾਂਗੇ ਤੂੰ ਮੈਂ ਮੈਂ ਤੇਰੇ ਨਾਲ ਪਿਛਲੇ ਜਨਮ 'ਚ ਪੰਗੇ ਲਏ ਸੀ, ਤੂੰ ਮੇਰੇ ਨਾਲ ਇਸੇ ਜਨਮ 'ਚ ਲੈ ਲਏ।
ਹਾਂ ਹਾਂ ਹਨਾ, ਕਿਉਂਕਿ ਮੈਂ ਰੱਬ ਨੂੰ ਕਿੰਨਾ ਜ਼ਾਲਮ ਬਣਾਇਆ। ਅੱਛਾ ਆਪਾਂ ਕੀ ਪੜ੍ਹਦੇ ਹਾਂ? ਮੂਲ ਮੰਤਰ ਸਾਰਿਆਂ ਨੂੰ ਆਉਂਦਾ ਨਾ ਤੁਹਾਨੂੰ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ, ਤੇ ਅੱਗੇ ਰੱਬ ਦਾ ਕਿਸੇ ਦੇ ਨਾਲ ਵੈਰ ਤਾਂ ਹੈਗਾ, ਕਲੰਕ ਤਾਂ ਜਾ ਨਹੀਂ ਰਿਹਾ ਪਿਛਲੇ ਜਨਮ ਦਾ, ਕਿੱਦਾਂ ਕਹਿ ਦਾਂਗੇ ਰੱਬ ਨਿਰਵੈਰ ਆ?
ਕਰਤਾ ਪਰ ਅਕਾਲ ਮੂਰਤ ਵੈਰ
ਇਹ ਲੋਕਾਂ ਨੇ ਬਣਾਇਆ ਫਿਰ ਰੱਬ ਨੂੰ ਵੈਰ।
ਇਹ ਲੋਕਾਂ ਨੇ ਨਹੀਂ ਬਣਾਇਆ, ਲੋਕ ਜ਼ਿਆਦਾ ਭੋਲੇ ਸੀ। ਇਹ ਬਣਾਇਆ ਬਿਪਰਵਾਦੀ ਸੋਚ ਨੇ ਇਹ ਬਣਾਇਆ, ਕਿਉਂਕਿ ਪੜ੍ਹਾਈ ਕਿਹਦੇ ਕੋਲ ਸੀ? ਪੜ੍ਹਾਈ ਸੀ ਸਿਰਫ ਪੰਡਤ ਕੋਲੋਂ, ਬਾਹਮਣ ਕੋਲੋਂ।
ਬਾਹਮਣਾ ਕੋਲ।
ਉਹਨੂੰ ਜੋ ਗਰੁੜ ਪੁਰਾਣ ਗ੍ਰੰਥ ਦੇ ਵਿੱਚ ਉਹਦੇ ਵਿੱਚ ਲਿਖਿਆ ਹੋਇਆ ਇਹ ਸਾਰਾ ਕੁਝ ਉਹਦੇ ਵਿੱਚੋਂ ਆਇਆ। ਇੱਕ ਗ੍ਰੰਥ ਆ ਗਰੁੜ ਪੁਰਾਣ ਗ੍ਰੰਥ, ਇਹ ਸਾਰਾ ਉਹਦੇ ਵਿੱਚੋਂ ਆਇਆ।
ਇਹ ਜਿਹੜਾ ਸਾਰਾ ਕੁਝ ਕਹਿੰਦੇ ਵੀ ਮਰਨ ਤੋਂ ਬਾਅਦ ਬ- ਰੂਹ ਭਟਕਦੀ ਆ, ਦਸਵਾਂ ਕਰੋ, ਪਾਠ ਕਰਾਓ, ਰੂਹ ਏਦਾਂ
ਹਾਂ ਬੰਦਾ ਆ ਬਿਲਕੁਲ ਹਾਂ, ਇਹ ਸਾਰਾ ਉਹਦੇ ਵਿੱਚੋਂ ਆਇਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਹੀਂ ਆਇਆ। ਇਹ ਸਾਰੀ ਵਿਚਾਰਧਾਰਾ ਉਹਦੇ ਵਿੱਚੋਂ ਆਈ ਆ।
ਤੇ ਮੰਨਦੇ ਕਿਉਂ ਸਾਡੇ ਲੋਕ?
ਹੁਣ ਗੁਰੂ ਜੇ ਜੇ ਗੁਰਬਾਣੀ ਦੇ ਵਿੱਚ ਜੂਨਾਂ ਦੀ ਗੱਲ ਆਈ ਹੈ, ਜੇ ਜੂਨਾਂ ਦੀ ਗੱਲ ਕਰੀਏ, ਗੁਰਬਾਣੀ ਕਹਿੰਦੀ ਅੰਤਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਵੇਸ਼ਵਾ ਜੋਨ ਵਲ ਵਲ।
ਮੰਨਦੇ ਹੈ ਨਹੀਂ। ਵਲ ਵਲ ਜਾਵੇ।
ਵੇਸ਼ਵਾ ਜੋਨ ਹੁੰਦੀ ਹੈ।
ਬੇਸਵਜਮ
ਤੁਸੀਂ ਕਦੇ ਮਾਂ ਦੇ ਪੇਟੋਂ ਵੇਸ਼ਵਾ ਜੰਮੇ ਦੇਖੀ? ਅੱਛਾ, ਜਦੋਂ ਮੰਨ ਲਓ ਕਿਸੇ ਦੇ ਘਰੇ ਬੇਟੀ ਹੋਈ ਹੈ, ਆਪਾਂ ਕਹਿੰਦੇ ਵੇਸ਼ਵਾ ਹੀ ਹੈ, ਕੀ ਗਿਆ ਲੜਕੀ ਬੇਟੀ ਹੋਈ ਆ।
ਧੀ
ਗੁਰਬਾਣੀ ਕਹਿੰਦੀ ਵੇਸ਼ਵਾ ਜੋਨ, ਵੇਸ਼ਵਾ ਤੇ ਜੋਨ ਆ।
ਬਸ
ਅੱਛਾ, ਗੁਰਬਾਣੀ ਜੇ ਕਿਹਾ ਜਾਵੇ ਇਹਨਾਂ ਦੇ ਹਿਸਾਬ ਨਾਲ ਗੁਰਬਾਣੀ ਇੰਨੀ ਨਿਆਣੀ, ਗੁਰਬਾਣੀ ਨੂੰ ਨਹੀਂ ਪਤਾ ਵੀ ਜੋਨ ਤਾਂ ਔਰਤ ਦੀ ਹੁੰਦੀ ਹੈ। ਅੱਛਾ, ਵੇਸ਼ਵਾ ਕਰਮ ਆ ਕਿ ਜੋਨ ਆ? ਕਰਮ ਆ ਨਾ।
ਕਰਨਾ ਬਾਬਾ
ਫਿਰ ਗੁਰਬਾਣੀ ਨੇ ਜੋਨ ਕਿਹਨੂੰ ਮੰਨਿਆ? ਕਰਮਾਂ ਨੂੰ। ਗੁਰਬਾਣੀ ਕਹਿੰਦੀ ਗੁਰਮੰਤਰ ਹੀ ਨਸੇ ਜੋ ਪ੍ਰਾਣੀ, ਜਿਹੜਾ ਗੁਰੂ ਦੀ ਸਿੱਖਿਆ ਮੰਤਰ, ਗੁਰੂ ਦੀ ਸਿੱਖਿਆ ਤੋਂ ਹੀਣਾ ਹੁੰਦਾ, ਤ੍ਰਿਗੰਤ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ। ਕੂਕਰ ਹੈ ਕੁੱਤੇ ਦੀ ਜੂਨ ਦੇ ਵਿੱਚ। ਮੰਨ ਲਾ ਵੀ ਅਸੀਂ ਆਮ ਹੀ ਕਹਿੰਦੇ ਕੀ ਥਾਂ ਥਾਂ ਕੁੱਤਿਆਂ ਵਾਂਗੂ ਭਟਕਦਾ ਫਿਰਦਾ।
ਗੁਰੂ ਤੋਂ ਬਿਨਾਂ
ਹਾਂ, ਅਸੀਂ ਆਮ ਹੀ ਕਹਿੰਦੇ ਕਿ ਥਾਂ ਥਾਂ ਕੁੱਤਿਆਂ ਵਾਂਗੂ ਭਟਕਦਾ ਫਿਰਦਾ।
ਉਹ ਕਹਿੰਦੇ
ਕੂਕਰ ਹੈ, ਸੂਕਰ ਹੈ, ਸੂਰ ਦੀ ਜੂਨ, ਗੰਦ ਖਾਣਾ ਇਨਸਾਨ ਹਮੇਸ਼ਾ।
ਗੁਰਬਾਣੀ ਕਹਿੰਦੀ,
ਹਾਂ, ਤੂੰ ਸਮਝ ਸੂਰ ਦੀ ਜੂਨ ਪਿਆ ਹੋਇਆ।
ਗੁਰਬਾਣੀ ਕਹਿੰਦੀ ਹੈ ਵੀ ਜੇ ਤੂੰ ਮੇਰੇ ਤੋਂ ਦੂਰ ਹੈ, ਤੂੰ ਦੂਰ ਹੈ, ਦੂਰ ਹੈ, ਤੂੰ ਕੁੱਤਾ ਸੂਰ ਹੈ।
ਜੇ ਤੂੰ ਗੁਰੂ ਤੋਂ ਦੂਰ ਹੈ, ਜੇ ਤੂੰ ਬਾਣੀ ਤੋਂ ਦੂਰ ਹੈ, ਤੂੰ ਸਮਝ ਲੈ ਤੂੰ ਕੁੱਤਾ ਆ, ਸੂਰ ਹੈ, ਕੂਕਰ ਹੈ, ਸੂਕਰ ਹੈ, ਗਰਦਪ ਹੈ, ਗਧਾ ਆ। ਹੁਣ ਗਧੇ ਦੀ ਗਧੇ ਦਾ ਗਧੇ ਦਾ ਸੁਭਾਅ ਕੀ ਹੈ? ਸੁਖਮਨੀ ਸਾਹਿਬ ਚ ਪੜੋ, ਚੰਦਨ ਲੇਪ ਉਤਾਰਾ ਧੋਏ ਗਰਦਪ ਪ੍ਰੀਤ ਭਸਮ। ਅੱਛਾ, ਗਧੇ ਦੀ ਗੱਲ ਛੱਡੋ ਤੇ ਮੱਝ ਨੂੰ ਸੋਹਣਾ ਨਵਾ ਧਵਾ ਕੇ, ਗਧੇ ਦੀ ਗੱਲ ਛੱਡ ਦੋ, ਮੱਝ ਨੂੰ ਸੋਹਣਾ ਨਵਾ ਧਵਾ ਕੇ ਵਧੀਆ ਉਹਨੂੰ ਛੱਪੜ ਦੇ ਲਾਗੇ ਲੈ ਜਾਓ। ਤੈਨੂੰ ਕਹੋ ਹੁਣ ਮੈਂ ਤੇਰੇ ਤੇ ਸੈਂਟ ਸੁੱਟਦਾ, ਵਿੱਚ ਨਾ ਵੜੀਂ। ਹੁਣ ਵੜਨਾ ਕਿ ਨਹੀਂ ਵੜਨਾ?
ਉਹਨੂੰ ਬਣਦਾ ਬਾਬਾ,
ਹੁਣ ਭੱਜ ਕੇ ਵਿੱਚ ਵੜ ਜਾਣਾ। ਬੰਦੇ ਦਾ ਸੁਭਾਅ ਨਹੀਂ ਹੈ। ਬੰਦਾ ਸਵੇਰੇ ਗੁਰਦੁਆਰੇ ਆਉਂਦਾ, ਮੱਥਾ ਟੇਕਦਾ, ਸਾਰਾ ਕੁਝ ਕਰਦਾ, ਬਾਅਦ ਠੱਗੀ ਮਾਰਦਾ ਕਿ ਨਹੀਂ ਮਾਰਦਾ?
ਮਾਰਦਾ ਬਾਬਾ। ਇੱਥੇ ਬੰਦੇ ਮੈਂ ਦੇਖੇ ਆ, ਇੱਥੇ ਮੱਥਾ ਦੇਖਣਗੇ, ਫਿਰ ਉੱਥੇ ਦੇਖਣਗੇ, ਫਿਰ ਉੱਥੇ ਦੇਖਣਗੇ, ਫਿਰ ਉੱਥੇ ਦੇਖਣਗੇ, ਤਿੰਨ ਤਿੰਨ ਚਾਰ ਚਾਰ ਤੱਕ ਮੱਥਾ ਭੰਨਦੇ ਆ।
ਫਿਰ ਉਹ ਕੁੱਤਾ ਨਹੀਂ ਆ? ਕੁੱਤੇ ਦਾ ਸੁਭਾਅ ਕੀ ਹੈ? ਕੁੱਤਾ ਇੱਕ ਜਗ੍ਹਾ ਰੱਜਦਾ?
ਕੁੱਤਾ
ਕੁੱਤੇ ਇੱਥੇ ਰੋਟੀ ਖਾ ਲਈ, ਉੱਥੋਂ ਖਾ ਲਈ, ਉੱਥੋਂ ਖਾ ਲਈ, ਉੱਥੋਂ ਖਾ ਲਈ, ਫਿਰ ਕੀ ਆ?
ਉੱਥੇ ਜਾ ਕੇ
ਗੁਰਬਾਣੀ ਵਿੱਚ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਹੁਣ ਇਹਨੂੰ ਅੱਗੇ ਰੱਦਾ ਕਰਾਂਗੇ ਵੀ ਬੰਦਾ ਮਰਿਆ ਬੰਦਾ, ਹੁਣ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਬੰਦਾ ਮਰਿਆ ਬੰਦਾ ਕਿਸੇ ਕੰਮ ਨਹੀਂ ਆਉਂਦਾ। ਅੱਜ ਦੀ ਭਾਸ਼ਾ ਵਿੱਚ ਸਾਇੰਸ ਦੇ ਪੜ੍ਹੇ ਤੁਸੀਂ ਸਟੂਡੈਂਟ ਹੋ, ਤੇ ਬੰਦਾ ਮਰਿਆ ਬੰਦਾ ਕਿਸੇ ਕੰਮ ਨਹੀਂ ਆਉਂਦਾ, ਦੱਸੋ
ਹੁੰਦਾ ਬਾਬਾ।
ਤੇ ਫਿਰ ਗੁਰਬਾਣੀ ਝੂਠੀ ਹੋ ਗਈ।
ਗੁਰਬਾਣੀ ਝੂਠੀ ਹੋਈ ਫਿਰ ਬਾਬਾ।
ਨਰੂ ਮਰੈ ਨਰ ਕਾਮ ਨਾ ਆਵੈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ ਨਾ, ਬੰਦਾ ਮਰ ਗਿਆ ਬੰਦਾ ਕੰਮ ਨਹੀਂ ਆਉਂਦਾ, ਉਹ ਪੋਸਟਮਾਰਟਮ ਕਰਦੇ ਕੀ ਕਰਦੇ ਆ?
ਆਹੋ ਸਾਰਾ ਉਹ ਆ ਜਾਂਦਾ ਕਾਬੂ, ਕੱਢ ਲੈਂਦੇ ਸਰੀਰ ਚੋਂ
ਸਾਰਾ ਕੁਝ ਕੱਢ
ਫਿਰ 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 ਤਾਂ ਸਾਇੰਸ ਪੜ੍ਹਿਆ ਸਟੂਡੈਂਟ ਨੇ ਗੁਰਬਾਣੀ ਨੂੰ ਝੂਠਾ ਕਰਤਾ। ਗੁਰਬਾਣੀ ਕਹਿੰਦੇ ਨਰੂ ਮਰਿਆ ਨਰ ਕੰਮ ਨਹੀਂ ਆਵੈ। ਨਹੀਂ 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 ਨਹੀਂ, ਪਸ਼ੂ ਮਰਿਆ ਦਸ ਕਾਜ ਸਵਾਰੈ। ਗੁਰਬਾਣੀ ਕਹਿੰਦੇ ਨਹੀਂ, ਜੇ ਤੇਰੇ ਅੰਦਰ ਦਾ ਨਰੂ ਮਰ ਗਿਆ, ਇਨਸਾਨੀਅਤ ਮਰ ਗਈ।
ਅੰਦਰ ਦਾ।
ਜੇ ਤੇਰੇ ਅੰਦਰ ਇਨਸਾਨੀਅਤ ਮਰ ਗਈ, ਕਾਮ ਨਾ ਆਵੈ।
ਗੁਰਬਾਣੀ ਮਨ ਦੀ ਗੱਲ ਕਰਦੀ ਹੈ।
ਹਾਂ, ਜੇ ਤੇਰੇ ਅੰਦਰ ਦੀ ਇਨਸਾਨੀਅਤ ਨਰੂ ਮਰੈ ਨਰ ਕਾਮ ਨਾ ਆਵੈ, ਤੂੰ ਕਿਸੇ ਕੰਮ ਦਾ ਨਹੀਂ। ਮੰਨ ਲਓ ਮੰਨ ਲਓ ਪਿੰਡ ਦੇ ਵਿੱਚ ਚਾਰ ਮਿਸਤਰੀ ਆ ਹਨਾ, ਹੁਣ ਕਹੋ ਵੀ ਉਹ ਫਲਾਣੇ ਕੋ ਦਫਾ ਕਰੋ, ਉਹ ਕਿਸੇ ਕੰਮ ਦਾ ਨਹੀਂ।
ਆਏ ਤੇ ਕਹਿਣ ਲੱਗਾ ਉਹ ਕਹਿੰਦੇ ਬਾਬਾ ਕਿ ਉਸੇ ਕੰਮ ਦਾ ਨਹੀਂ ਉਹਨੂੰ ਉਹ ਤਾਂ ਬੰਦਾ ਥੋੜਾ ਇਹ ਕਹਿੰਦੇ ਬਾਬਾ, ਕਹਿੰਦੇ ਆ ਕਹਿੰਦੇ ਆਏ ਉਹ
ਕਹਿੰਦੇ ਨਾ ਤੇ ਕਿਸੇ ਕੰਮ ਦਾ ਨਹੀਂ ਉਹ, ਉਹ ਕਿਸੇ ਕੰਮ ਨੂੰ ਨਾ ਬੁਲਾਓ। ਆ ਆਮ ਕਹਿੰਦੇ ਉਹ ਕੋਈ ਬੰਦਾ ਥੋੜੀ ਹੈ, ਕਹਿ ਕਹਿੰਦੇ ਨੇ ਕਹਿੰਦੇ ਨਾ ਇਹ ਇਹੀ ਗੁਰਬਾਣੀ ਨੇ ਇਸੇ ਕਰਕੇ ਕਿਹਾ ਵੀ ਨਰੂ ਮਰੈ, ਜੇ ਤੇਰੇ ਅੰਦਰ ਦੀ ਇਨਸਾਨੀਅਤ ਮਰ ਗਈ ਕਿਸੇ, ਪਰ ਜੇ ਤੇਰੇ ਅੰਦਰ ਦਾ ਪਸ਼ੂ ਮਰ ਗਿਆ, ਪਸ਼ੂ ਵਾਲੀ ਹਰਕਤਾਂ ਮਰ ਗਈਆਂ, ਤੇ ਫਿਰ ਦਸਾਂ ਬੰਦੇ ਦਾ ਕੰਮ ਆਏਗਾ ਕਿ ਨਹੀਂ ਆਏਗਾ?
ਆਏਗਾ ਨਾ? ਜੇ ਬੰਦੇ ਦੇ ਅੰਦਰ ਉਹ ਜਾਨਵਰ ਹੀ ਮਰ ਗਿਆ, ਬੰਦਾ ਦਸਾਂ ਬੰਦੇ ਦੇ ਕੰਮ ਆਏਗਾ, ਇਨਸਾਨ ਬਣ ਗਿਆ ਨਾ, ਇਨਸਾਨ ਹੀ ਇਨਸਾਨ, ਇਨਸਾਨ ਇਨਸਾਨੀਅਤ ਵੱਲ ਦੇਖ ਕਰਕੇ ਪਿਆਰ ਕਰੇਗਾ।
ਪਿਆਰ ਕਰੇਗਾ।
ਠੀਕ ਹੈ, ਇਹ ਜਿਹੜੀ ਜਿੰਨੀ ਵੀ ਸੋਚ ਹੈ ਨਾ, ਇਹ ਬਿਪਰਵਾਦੀ ਦੀ ਸੋਚ ਦੇ ਵਿੱਚੋਂ ਸਾਰਾ ਕੁਝ ਪ੍ਰਗਟ ਹੋਇਆ। ਸੋ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ।
ਨਹੀਂ ਮੰਨਦੇ ਵੀ ਗੁਰੂ ਘਰ
ਹਾਂ, ਗੁਰਬਾਣੀ ਗੁਰਬਾਣੀ ਸਿਰਫ ਪ੍ਰੈਜ਼ੈਂਟ ਦੀ ਗੱਲ ਕਰਦੀ ਜਾਂ ਫਿਊਚਰ ਦੀ ਗੱਲ ਕਰਦੀ, ਆਉਣ ਵਾਲਾ।
ਫਿਊਚਰ ਦੀ ਗੱਲ ਉਹ
ਗੁਰਬਾਣੀ ਕਹਿੰਦੀ ਹੈ ਵੀ ਜੇ ਤੇਰਾ ਚੱਲ ਰਿਹਾ ਸਮਾਂ ਠੀਕ ਹੈ ਨਾ, ਲੋਕ ਸੁਖੀ, ਜੇ ਤੇਰਾ ਚੱਲ ਰਿਹਾ ਸਮਾਂ ਠੀਕ ਹੈ ਨਾ, ਤੇ ਆਉਣ ਵਾਲਾ ਆਪਣੇ ਆਪ ਹੀ ਸੁਖੀ ਹੋ ਜਾਣਾ।
ਚਲਾਉਂਦੇ ਆ ਵਾ, ਆਪਣੇ ਨਾਲ ਸੁਖੀ ਹੋਣਾ।
ਹੁਣ ਜਿੱਦਾਂ ਮੰਨ ਲਓ ਵੀ ਸਾਡੇ ਅਸੀਂ ਸਾਰਿਆਂ ਦੀ ਗੱਲ ਕਰਦੇ ਹਾਂ, ਵਿੱਚੇ ਮੇਰੇ ਸਮੇਤ ਮੈਨੂੰ ਵੀ ਜੋੜ ਲਿਓ, ਸਾਡੇ ਬਾਪ ਪਿਓ ਨੇ ਮਾਂ ਨੇ ਕਿੰਨਾ ਸਮਝਾਇਆ, ਉਹ ਪੜ੍ਹ ਲੈ, ਉਹ ਪੜ੍ਹ ਲੈ, ਮੂਰਖਾ ਪੜ੍ਹ ਲੈ, ਪੜ੍ਹ ਲੈ, ਪੜ੍ਹ ਲੈ। ਅਸੀਂ ਕਹਿੰਦੇ ਏਦਾਂ ਹੀ ਕਰਦੇ, ਆਪ ਨਜ਼ਾਰੇ ਲੈਣ ਦੇ, ਕਹਿੰਦੇ ਨਾ ਆਪ ਦੇ ਨਜ਼ਾਰੇ ਲੈ ਲਏ, ਸਾਨੂੰ ਪੜ੍ਹਨ ਨੂੰ ਕਹੀ ਜਾਂਦੇ।
ਕਹਿੰਦੇ ਆ
ਉਹ ਕਹਿੰਦੇ ਪੜ੍ਹ ਲੇਗਾ ਆਓ ਅੱਗਾ ਤੇਰਾ ਠੀਕ ਹੋ ਜਾਏਗਾ। ਅੱਗਾ ਕਿੱਥੇ, ਮਰਨ ਤੋਂ ਬਾਅਦ?
ਅੱਗੇ ਠੀਕ ਹੋਇਆ।
ਦੋ ਜਵਾਬ ਦਿਓ।
ਅੱਗਾ ਫਿਊਚਰ ਹੀ ਹੋਇਆ।
ਹਾਂ, ਫਿਊਚਰ। ਗੁਰੂ ਗੁਰਬਾਣੀ ਕਹਿੰਦਾ ਵੀ ਅੱਗੇ ਸੁੱਖ ਪਾਵੇਂਗਾ, ਅੱਗੇ ਮਤਲਬ ਆਉਣ ਵਾਲਾ, ਚੱਲ ਰਿਹਾ ਸਮਾਂ ਠੀਕ ਕਰਨ ਲੱਗ ਗਿਆ, ਆਪੇ ਠੀਕ ਹੋ ਜਾਣਾ।
ਜਿਹੜਾ ਮਤਲਬ ਹੁਣ ਚਲਾਉਂਦੇ ਆ ਵਾ, ਏਦਾਂ ਹੀ ਜਿਹੜਾ ਅੱਗੇ ਆਣਗੇ ਉਹ ਵਧੀਆ ਲਿਖ ਲਏਗਾ।
ਹਾਂ, ਹੁਣ ਦੇਖੋ ਗੁਰਬਾਣੀ ਚ ਜਪਜੀ ਸਾਹਿਬ ਸਾਰੇ ਲਗਭਗ ਪੜਿਆ, ਗੁਰਬਾਣੀ ਦੀ ਸੱਚਖੰਡ ਵਸੈ
ਨਿਰੰਕਾਰ।
ਜਾਂ ਕਿਆ
ਨਿਰੰਕਾਰ, ਹਨਾ? ਰੱਬ ਕਿੱਥੇ ਵਸਦਾ? ਬੰਦੇ ਦੇ ਅੰਦਰ ਵਸਦਾ ਨਾ, ਤੇ ਸੱਚਖੰਡ ਕਿੱਥੇ ਹੋਇਆ?
ਅੰਦਰ
ਅੰਦਰ ਅੰਦਰ ਹੀ
ਸੱਚਖੰਡ ਬਾਬਾ ਇਹ ਸੁਣਿਆ ਸੱਚਖੰਡ
ਸੱਚਖੰਡ ਵਸੈ ਨਿਰੰਕਾਰ। ਨਿਰੰਕਾਰ ਜਿਹੜਾ ਸੱਚਖੰਡ ਦੇ ਵਸਦਾ, ਤੇ ਨਿਰੰਕਾਰ ਵਸਦਾ ਕਿੱਥੇ ਆ? ਬੰਦੇ ਦੇ ਅੰਦਰ। ਤੇ ਫਿਰ ਸੱਚਖੰਡ ਕਿੱਥੇ ਹੋਇਆ?
ਬੰਦੇ ਅੰਦਰ ਹੀ।
ਹਨਾ? ਗੁਰਬਾਣੀ ਵਿੱਚ ਪੰਜ ਖੰਡ ਆਉਂਦੇ ਨੇ। ਸਭ ਤੋਂ ਪਹਿਲਾਂ ਗਿਆਨ ਖੰਡ, ਫਿਰ ਧਰਮ ਖੰਡ, ਫਿਰ ਸ਼ਰਮ ਖੰਡ, ਫਿਰ ਕਰਮ ਖੰਡ, ਫਿਰ ਸੱਚਖੰਡ ਹੈ। ਸਭ ਤੋਂ ਪਹਿਲਾਂ ਗਿਆਨ, ਗਿਆਨ ਖੰਡ, ਗਿਆਨ ਹਿੱਸਾ, ਫਿਰ ਧਰਮ, ਫਰਜ਼ਾਂ ਦੀ ਪਹਿਚਾਣ ਕਰਨੀ, ਸ਼ਰਮ ਖੰਡ ਮਿਹਨਤ, ਕਰਮ ਖੰਡ ਗੁਰੂ ਦੀ ਬਖਸ਼ਿਸ਼ ਹੋਏਗੀ।
ਗਿਆਨ ਧਰਮ ਮੈਂ ਗੁਰੂ
ਗੁਰੂ ਦੀ ਬਖਸ਼ਿਸ਼ ਚੌਥੇ ਨੰਬਰ ਤੇ ਹੈ। ਸਭ ਤੋਂ ਪਹਿਲਾਂ ਗਿਆਨ, ਫਿਰ ਧਰਮ, ਫਿਰ ਮਿਹਨਤ, ਫਿਰ ਗੁਰੂ ਦੀ ਬਖਸ਼ਿਸ਼ ਤੇ ਫਿਰ ਸੱਚਖੰਡ। ਠੀਕ ਹੈ ਜੀ। ਆਪਾਂ ਗਿਆਨ ਲੈਣਾ ਨਹੀਂ, ਫਰਜ਼ਾਂ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਠੀਕ ਹੈ। ਇਸ ਪਾਸੇ ਮਿਹਨਤ ਆਪਾਂ ਕਰਨੀ ਨਹੀਂ ਤੇ ਗੁਰੂ ਦੀ ਬਖਸ਼ਿਸ਼ ਭਾਲਣੀ ਚੌਥੇ ਨੰਬਰ ਤੇ। ਪਹਿਲਾਂ ਗੁਰੂ ਦੀ ਬਖਸ਼ਿਸ਼ ਹੋ ਜੇ, ਹੈਨਾ? ਏਦਾਂ ਹੀ ਹੈ ਨਾ। ਇਹ ਤਾਂ ਉਹ ਹਿਸਾਬ ਆ ਵੀ ਜਿਹੜਾ ਅਮਰੀਕਾ ਦੇ ਵਿੱਚ ਬੈਠਾ, ਜਿਹਨੂੰ ਵੀਹ ਸਾਲ ਹੋ ਗਏ ਉੱਥੇ ਕੰਮ ਕਰਦੇ ਨੇ, ਆਪਾਂ ਕਹਿੰਦੇ ਉਹਦੇ ਵਰਗੀ ਜ਼ਿੰਦਗੀ ਹੋ ਜਾਣਾ ਕਿਤੇ ਨਜ਼ਾਰਾ ਆ ਜੇ। ਪਾਗਲਾ, ਜਿੰਨੇ ਮੈਂ ਦੇਸ਼ ਘੁੰਮਿਆ, ਜਿੰਨਾ ਮੈਂ ਖੱਜਲ ਹੋਇਆ, ਮੇਰੇ ਜਿੰਨਾ ਤੈਨੂੰ ਖੱਜਲ ਹੋਣਾ ਪੈਣਾ, ਤੇ ਫੇਰ ਹੀ ਮੇਰੇ ਲਾਗੇ ਪੁੱਜੇਗਾ, ਹਨਾ? ਸੋ ਇਹ ਨਾ ਚੀਜ਼ਾਂ ਵਿੱਚ ਗੁਰਬਾਣੀ ਨੇ ਸਾਨੂੰ ਕੱਢਿਆ। ਜੇ ਕਿਸੇ ਦਾ
ਹਾਂ, ਉਹੀ ਗੱਲ ਆ, ਡਾਇਰੈਕਟ ਨਹੀਂ ਬੰਦਾ ਪੁੱਛ ਸਕਦਾ। ਬੰਦੇ ਨੂੰ ਪਹਿਲਾਂ ਗਿਆਨ ਲੈਣਾ ਪੈਣਾ, ਫਿਰ ਮਿਹਨਤ ਕਰਨੀ ਪੈਣੀ ਹੈ।
ਹਾਂ, ਡਾਇਰੈਕਟ ਨਹੀਂ, ਹਾਂ, ਪਹਿਲਾਂ ਗਿਆਨ ਲੈਣੇ ਪੈਣਾ, ਫਿਰ ਧਰਮ ਨੂੰ ਅਪਣਾਉਣੇ ਪੈਣਾ, ਫਿਰ ਮਿਹਨਤ ਕਰਨੀ ਪੈਣੀ ਹੈ, ਫਿਰ ਗੁਰੂ ਦੀ ਬਖਸ਼ਿਸ਼ ਹੋਵੇਗੀ, ਤੇ ਫਿਰ ਸੱਚਖੰਡ ਵਸਿਆ ਨਿਰੰਕਾਰ, ਫਿਰ ਸਮਝੋ ਤੁਹਾਡੇ ਅੰਦਰ ਅਹੰਕਾਰ ਪ੍ਰਗਟ ਹੋ ਗਿਆ।
ਮਿਹਨਤ ਕਰਨੇ ਤੇ ਫੇਰ ਗੁਰੂ ਦੀ ਵਸ। ਇੰਨੇ ਛੇਤੀ ਬਾਬਾ ਕਿੱਥੇ ਹੋਣਾ? ਹਾਂ
ਉਹੀ ਗੱਲ ਵਾ,
ਹੈ ਨਾ? ਠੀਕ ਹੈ ਜੀ। ਹੋਰ ਕਿਸੇ ਦਾ ਸਵਾਲ ਕਿਸੇ ਇਸ ਚੀਜ਼ ਦੇ ਨਾਲ ਸੰਬੰਧਿਤ?
ਸਵਾਲ ਤੇ ਬਾਬਾ ਮੇਰਾ ਤਾਂ ਬਸ ਇਹੀ ਆ, ਬੰਦਾ ਮੇਰਾ ਇੱਥੇ ਹੀ ਆ ਵੀ ਗੁਰਬਾਣੀ ਕਹਿੰਦੇ ਵੀ ਬੰਦਾ ਮਰ ਗਿਆ ਵਾ, ਉਹਦਾ ਖਤਮ, ਸਭ ਕੁਝ ਖਤਮ ਉਦੋਂ ਹੀ ਹੋ ਗਿਆ।
ਤੇ ਖਤਮ ਆ। ਹਾਂਜੀ,
ਕੋਈ ਆ ਖੰਡ ਪਾਠ ਬਾਬਾ, ਖੰਡ ਪਾਠ ਕਾਤੋਂ ਇਹ ਵੀ ਦਸਵੇਂ ਦਸਵੇਂ ਦੇ ਫੁੱਲ ਚੱਕੀ ਦੇ ਆ,
ਹਾਂ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਦੇਖੋ, ਸਭ ਤੋਂ ਪਹਿਲੀ ਗੱਲ,
ਫੁੱਲ ਚੱਕੋ ਪਰਵਾਣੇ ਆ, ਫਿਰ ਕਹਿੰਦੇ ਕੀਰਤਪੁਰ ਲੈ ਕੇ ਜਾਓ।
ਹਾਂ, ਇਹ ਦੇਖੋ ਸਭ, ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਤੇ ਬੜਾ ਬਹਿ ਬਾਬਾ ਲੋਕਾਂ ਦਾ ਸੀਟ ਖਾਲੀ ਰੱਖੋ ਬੰਦੇ ਦੀ,
ਤੁਸੀਂ ਦੇਖੋ, ਜਦੋਂ ਬੰਦਾ ਜਿਉਂਦਾ ਹੁੰਦਾ ਉਦੋਂ ਬੰਦੇ ਨੂੰ ਕੋਈ ਸੀਟ ਦੀ ਪਰਵਾਹ ਨਹੀਂ ਹੁੰਦੀ, ਉਹ ਤੂੰ ਘਰੇ ਰਹਿ ਬਾਪੂ, ਕੀ ਕਰਨਾ ਜਾ ਕੇ ਉੱਥੇ, ਹਨਾ? ਤੇ ਜਦੋਂ ਮਰ ਜਾਂਦਾ ਫਿਰ ਉਹਦੇ ਵਾਸਤੇ ਸਪੈਸ਼ਲ ਸੀਟ ਬੁੱਕ ਕਰਦੇ ਵੀ ਆਹ ਬਾਪੂ ਦੀ ਸੀਟ ਹੀ ਉਹ, ਤੇ ਫਿਰ ਉਹਦੇ ਨਾਲ ਦੇ ਭਾਂਡੇ ਲੈ ਕੇ ਦਿੰਦੇ।
ਸੀਟ ਖਾਲੀ ਆ।
ਅੱਛਾ, ਉਹ ਇੱਕ ਗਲਾਸ।
ਇੱਕ ਗੱਲ ਹੋਰ ਬਾਬਾ, ਜਦੋਂ ਬੰਦਾ ਮਰਦਾ ਵਾ ਨਾ ਉਦੋਂ ਕਹਿੰਦੇ ਵੀ ਉੱਪਰ ਨਹੀਂ ਸੌਣਾ ਮੰਜੇ ਤੇ ਸਵਾ ਮਹੀਨਾ, ਤੇ ਜਦੋਂ ਬੰਦਾ ਸਵਾ ਮਹੀਨਾ ਹੁੰਦਾ ਫਿਰ ਉਹ ਕਹਿੰਦੇ ਵੀ ਥੱਲੇ ਨੀ ਸੌਣਾ ਹੁਣ ਮੰਜੇ ਸੌ। ਇਹ ਕੀ ਦਿਮਾਗ ਲੋਕਾਂ ਨੇ ਕੀ ਪਾਇਆ ਵਾ?
ਇਹ ਤਾਂ ਇਹ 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 ਸਭ ਪਖੰਡ ਹੈ। ਦੇਖੋ, ਗੁਰਬਾਣੀ ਕਹਿੰਦੀ ਬੰਦਾ ਮਰ ਗਿਆ ਨਾ, ਜੇ ਬੰਦਾ ਮਰ ਗਿਆ ਵਾ, ਜੇ ਉਹਨੂੰ ਤੂੰ ਵਿਸ਼ਟਾ ਮਾਹੇ ਵੀ ਰਲਾਏ, ਜੇ ਤੈਨੂੰ ਮਿੱਟੀ ਦੇ ਵਿੱਚ ਵੀ ਰਲਾ ਦੇਗਾ, ਮੰਨ ਲਓ ਉਹਨੂੰ ਸੁੱਟ ਵੀ ਦੇਗਾ ਕਿਤੇ ਏਦਾਂ ਵੀ, ਤੇ ਉਹਦਾ ਕੀ ਘਟਣਾ?
ਮਰ ਗਿਆ ਸੁੱਟ ਵੀ ਦੇਂਗੇ ਏਦਾਂ ਵੀ ਘਟਨਾ ਕਾਫੀ ਉਹਨੇ ਮਿੱਟੀ 'ਚ ਵੀ ਮਿਲ ਜਾਣਾ।
ਆਪਾਂ ਚੁਰਾਸੀ ਦੀ ਗੱਲ ਕਰੀਏ, ਚੁਰਾਸੀ ਦੀ ਕਿੰਨ ਕਿੰਨੀਆਂ ਜਿਹੜੀਆਂ ਲਾਸ਼ਾਂ ਸਨ ਕੁੱਤੇ ਖਾ ਗਏ, ਹਨਾ?
ਹਾਂ ਏਟੀ ਫੋਰ ਬਾਬਾ ਚੁਰਾਸੀ
ਖਾ ਗਏ ਸੀ ਨਾ?
ਬੜੀਆਂ
ਕਿੰਨੀਆਂ ਲਾਸ਼ਾਂ ਦੇ ਸੰਸਕਾਰ ਹੀ ਨਹੀਂ ਹੋਏ, ਤੇ ਕੀ ਹੋ ਗਿਆ?
ਕਿੰਨੇ
ਕੁਛ ਹੋਇਆ? ਹੁਣ ਆਪਣੇ ਸਿੱਖ ਇਤਿਹਾਸ ਦੀ ਗੱਲ ਕਰੀਏ, ਸਾਰਿਆਂ ਦਾ ਥੋੜੀ ਸੰਸਕਾਰ ਹੋ ਗਿਆ,
ਸਾਰਿਆਂ ਨੂੰ ਥੋੜਾ ਗਿਆ ਸੰਸਕਾਰ
ਉਹਨਾਂ ਦਾ ਕੋਈ ਘਟਿਆ? ਕੁਛ ਨਹੀਂ ਘਟਿਆ। ਸੰਸਕਾਰ ਆਪਾਂ ਕਿਉਂ ਕਰਦੇ ਹਾਂ? ਸੰਸਕਾਰ ਤਾਂ ਕਰਦੇ ਹਾਂ, ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਕੋਈ ਸੰਬੰਧ ਅੱਧਾ ਨਹੀਂ ਸੁੱਟ ਸਕਦੀ। ਆਪਾਂ ਸੰਸਕਾਰ ਕਰਦੇ ਹਾਂ, ਫਿਰ ਉਹਦੀ ਜਿਹੜੀ ਉਹਦੀ ਜਿਹੜੀ ਅਸਥੀਆਂ ਨੂੰ ਨਹੀਂ ਸਾਂਭਣਾ, ਪੂਰੀ ਰਾਖ ਸਮੇਤ ਸਾਰਾ ਕੁਝ ਇਕੱਠਾ ਕਰਕੇ ਜਿੱਥੇ ਤੇਜ਼ ਪਾਣੀ ਪੈਂਦਾ, ਜਿੱਥੇ ਮਰਜ਼ੀ ਪੈਂਦਾ, ਉੱਥੇ ਪਰਵਾ ਦਿਓ। ਪਰ ਜੇ ਤੇਜ਼ ਪਾਣੀ ਨਾ ਹੋਵੇ, ਟੋਆ ਕੱਢ ਕਰਕੇ ਵਿੱਚ ਦੱਬ ਦਿਓ, ਤੇ ਸਭ ਤੋਂ ਸੌਖਾ ਤਰੀਕਾ ਉੱਤੇ ਫਲਦਾਰ ਬੂਟਾ ਲਾ ਦਿਓ, ਗੱਲ ਮੁੱਕ ਗਈ।
ਜ਼ਿਆਦਾਤਰ।
ਉਹ ਦਫਾ ਠੀਕ ਆ, ਲੋਕਾਂ ਨੇ ਕੱਲ ਨੂੰ ਕੀ ਕਹਿੰਦਾ, ਹਾਏ ਇੱਥੇ ਤੁਹਾਡੀ ਬੀਬੀ ਲੱਭੀ ਬੂਟੇ ਉੱਤੇ।
ਹਾਂ,
ਆ ਬਾਬਾ ਇਹ ਬੜਾ ਕੰਮ ਫੇਰ ਤੇ ਲੋਕਾਂ ਉਹ ਲੋਕਾਂ ਨੇ ਇਹ ਗੱਲ ਸਹਿ ਲੈਣੀ ਆ।
ਅੱਛਾ ਅੱਛਾ ਦੇਖੋ, ਅੱਛਾ ਜਦੋਂ
ਇੱਕ ਬਾਬਾ ਇੱਕ ਇਹ ਵੀ ਗੱਲ ਬੜੀ ਆ, ਜਦੋਂ ਬੰਦਾ ਟਾਈਮ ਦਾ ਉਹ ਕਹਿੰਦਾ ਵੀ ਤੇਰਾ ਪਾਪਾ ਲੱਭਾ ਸੀ ਮੈਨੂੰ, ਤੇਰੀ ਬੀਬੀ ਲੱਭੀ ਮੈਨੂੰ ਲੱਗਦਾ ਲੈਣ ਆਈ ਆ।
ਆਹ ਤੇਰਾ ਪਾਪਾ ਲੱਭਾ। ਆਹ
ਉਹ ਤੇ ਕਹਿੰਦਾ ਵੀ ਜੰਮ ਦੂਰ ਆ ਇਹਨੇ ਕਰਦਾ ਬੜਾ
ਅੱਛਾ ਅੱਛਾ ਅੱਛਾ, ਉਹ ਬਹੁਤ ਬਹੁਤ ਵਧੀਆ ਗੱਲ ਕੀਤੀ। ਦੇਖੋ ਦੇਖੋ ਦੇਖੋ, ਜਦੋਂ ਬੰਦਾ ਜਿਉਂਦਾ ਉਹਦੇ ਜੇਬ ਚੋਂ ਪੈਸੇ ਕੱਢਣ ਤੱਕ ਜਾਂਦਾ, ਹਨਾ ਹਨਾ?
ਬਾਬਾ ਸਾਰਾ ਕੁਝ ਲਾਉਂਦੇ, ਸਾਰਾ ਕੁਝ ਜੋ ਪਾਇਆ ਹੁੰਦਾ ਉਹ।
ਅੱਛਾ ਅੱਛਾ ਅੱਛਾ, ਜਦੋਂ ਪਾਪਾ ਪੈਨਸ਼ਨ ਲੈਂਦਾ ਹੁੰਦਾ, ਉਹ ਉਦੋਂ ਤੈਨੂੰ ਚੁੱਕ ਕੇ ਲੈ ਕੇ ਜਾਂਦੇ ਆ ਵੀ ਚੱਲ ਪਾਪਾ ਪੈਨਸ਼ਨ ਆ ਗਈ, ਚੱਲ ਚਲੀਏ। ਆ ਜਦੋਂ ਮਰ ਜਾਂਦਾ ਫਿਰ ਕਾਹਦਾ ਡਰ ਲੱਗਦਾ ਵੀ?
ਲੈ ਜੀ ਪਤਾ ਨਹੀਂ ਬਾਬਾ,
ਹੈ ਤਾਂ ਪਾਪਾ ਹੀ ਆ, ਹੁਣ ਪਾਪੇ ਨੂੰ ਕੀ ਹੋ ਗਿਆ?
ਗੱਲ ਸਹੀ ਹੈ ਯਾਰ।
ਹੈ ਹੈ ਤਾਂ ਪਾਪਾ ਹੀ ਆ। ਜਦੋਂ ਜਿਉਂਦਾ ਸੀ ਉਦੋਂ ਤੇ ਕਹਿੰਦਾ ਵੀ ਚੱਲ ਪੈਨਸ਼ਨ ਆਈ, ਦੋ ਹਜ਼ਾਰ ਵੀ ਆਏ ਤਾਂ ਉਹ ਚੁੱਕ ਕੇ ਲੈ ਆਂਦੇ, ਜੇ ਨਹੀਂ ਓਏ ਮੇਰੀ ਲੱਕ ਪੀੜ ਕਰਦੇ, ਤੈਨੂੰ ਦਵਾਈ ਦਵਾ ਦਾਂਗੇ, ਚੱਲ ਬਹਿ ਮਗਰ, ਤੈਨੂੰ ਰਾਹ 'ਚ ਦਵਾਈ ਦਵਾ ਦਾਂਗੇ ਸੈਣੀ ਕੋ,
ਚੱਲ ਚੁੱਕ ਕੇ ਲੈ ਆਂਦੇ, ਦਵਾਈ ਦਵਾਂਗੇ। ਸਾਰੇ ਉਮਰ ਮਾਈ ਜਿਹੜੇ ਫੈਸਲਾ ਸਾਡੇ ਤੇ ਬਾਹਰ ਕਹਿੰਦਾ ਪਾਪਾ ਡਰ ਹੈ।
ਹਨਾ?
ਉਹ ਰਾਹ 'ਚ ਤੈਨੂੰ ਦਵਾਈ ਦਵਾ ਦਾਂਗੇ, ਚੱਲ ਬਹਿ। ਅੱਛਾ, ਤੇ ਜਦੋਂ ਮਰ ਗਏ ਉਹ ਮਰੇ ਤੋਂ ਡਰੀ ਜਾਂਦੇ, ਨਰਜੇ ਡਰੀ ਜਾਂਦੇ। ਅੱਛਾ, ਜਿਉਂਦੇ ਬੰਦੇ ਕੋਲ ਡਰ ਲੱਗਦਾ ਕਿ ਮਰੇ ਤੋਂ? ਅੱਛਾ, ਤੁਸੀਂ ਜਦੋਂ ਰਾਹ ਦੇ ਵਿੱਚ ਜਾਂਦੇ ਹੋ, ਹੁਣ ਮੰਨ ਲਓ ਮੈਂ ਤੁਹਾਨੂੰ ਕਹਾਂਗਾ ਵੀ ਗੁਰਦਾਸਪੁਰ ਜਾਣਾ ਵਾ, ਅੱਛਾ ਤੁਸੀਂ ਕਹੋ ਵੀ ਬਾਬਾ ਜੀ ਸਾਨੂੰ ਕੋਈ ਵੈਪਨ ਵੂਪਨ ਦੇ ਦਿਓ ਜਾਂ ਕੋਈ ਸ੍ਰੀ ਸਾਹਿਬ ਦੇ ਦਿਓ, ਕਿਹਦੇ ਵਾਸਤੇ ਲੈਣੀ? ਭੂਤਾਂ ਵਾਸਤੇ? ਤੇ ਭੂਤ ਕੌਣ?
ਫਿਰ ਚੋਰ ਚਾਰ ਨਾ ਪੈਣ ਉਹਦੇ ਬਾਰੇ।
ਤੇ ਭੂਤ ਕੌਣ ਹੈ ਫਿਰ? ਬੰਦਾ ਹੀ ਭੂਤ ਹੈ, ਬੰਦਾ ਹੀ ਭੂਤ ਹੈ।
ਉਹ ਚੱਕਰ ਪਤਾ ਕੀ ਹੈ ਨਾ, ਸ਼ੁਰੂ ਤੋਂ ਦਿਮਾਗ 'ਚ ਵਾੜਤੀਆਂ ਹੈਗੀਆਂ ਟੀਵੀ ਦੇਖ ਕੇ, ਟੀਵੀ ਤੇ ਭੂਤਾਂ ਦੇ
ਦਿਮਾਗ 'ਚ ਬਾਲ ਛੱਡਿਆ ਤੁਹਾਡੇ।
ਸਭ ਥਾਂ ਬਹੁਤ ਵਧੀਆ ਗੱਲ ਆ।
ਨਾਟਕ।
ਸਭ ਤੋਂ ਵੱਧ ਬੇੜਾ ਗਰਕ ਕੀਤਾ ਟੀਵੀਆਂ ਨੇ। ਐ ਕਰਕੇ ਆਪ ਬੀਤੀ ਨਹੀਂ ਦੇ ਦਿੰਦੇ, ਐ ਕਰਕੇ ਉਹਦੇ ਵਿੱਚੋਂ ਐ ਨਿਕਲ
ਹਾਂ,
ਬਾਬਾ ਕਿਹੜਾ ਸੀ ਉਹ ਅ- ਅੱਕੜ ਬੱਕੜ ਬੰਬੇ ਉਹ
ਹੈ। ਹਾਂ, ਇਹ ਇਹਨਾਂ ਨੇ ਸਾਡਾ ਬੇੜਾ ਗਰਕ ਤੇ ਇਹਨਾਂ ਨੇ ਕੀਤਾ ਵਾ, ਇਹਨਾਂ ਨੇ ਸਾਰਾ ਲੋਕ।
ਫੀਅਰ ਫੈਕਟਰ ਨਹੀਂ, ਫੀਅਰ ਫਾਈਲਸ।
ਬੇੜਾ ਗਰਕ ਬਾਬਾ ਇਹਨਾਂ ਨੇ ਕੀਤਾ, ਆਪਣੇ ਇਹਨਾਂ ਨੇ ਕੀਤਾ ਵਾ। ਜੇ ਕਹਿੰਦੇ ਐਸਪੀਸੀ ਕਮੇਟੀ ਜਿਹੜੀ ਬਣੀ ਹੈ ਚੋਰ ਅਕਾਲੀ ਦਲ ਕਮੇਟੀ ਜਿਹੜੀ ਬਣੀ ਆ, ਉਹਨਾਂ ਨੇ ਕੀਤਾ ਵਾ। ਇਹਨਾਂ ਨੇ ਕੋਈ ਦੱਸਣ ਵਾਲਾ ਹੈ ਹੀ ਨਹੀਂ, ਇਹਨਾਂ ਨੂੰ ਦੱਸਿਆ ਨਹੀਂ ਅੱਜ ਤੱਕ ਕਿਸੇ ਨੇ ਵੀ ਗੁਰਬਾਣੀ ਕਿਹਨੂੰ ਭੂਤ ਪ੍ਰੇਤ ਕਹਿੰਦੀ ਹੈ, ਵੀ ਬੰਦਾ ਮਰਨ ਤੋਂ ਬਾਅਦ ਕੀ ਇਹਦਾ ਕੰਮ ਆਉਂਦਾ ਜਾਂ ਕੀ ਨਹੀਂ ਕਰਦਾ, ਕੀ ਨਹੀਂ।
ਗੁਰਬਾਣੀ ਕਹਿੰਦੀ ਜੇਕਰ ਸਾਧ ਨਾ ਸੇਵਿਆ ਹਰ ਕੀ ਸੇਵਾ ਨਾਹੀ, ਜਿਹਦੇ ਘਰ ਗੁਰੂ, ਜਿਹਦੇ ਹਿਰਦੇ ਦੇ ਵਿੱਚ, ਜੇ ਘਰ ਜਿਹਦੇ ਹਿਰਦੇ ਦੇ ਵਿੱਚ ਰੱਬ ਨਹੀਂ ਵਸਦਾ, ਜਿਹੜਾ ਚੰਗੇ ਕੰਮ ਨਹੀਂ ਕਰਦਾ, ਜਿਹਦੇ ਅੰਦਰ ਗੁਣ ਨਹੀਂ, ਜੇਕਰ ਸਾਧ ਨਾ ਸੇਵਿਆ ਹਰ ਕੀ ਸੇਵਾ ਨਾਹੀ ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹਿ।
ਹੂੰ
ਉਹ ਬੰਦਾ ਭੂਤ ਹੈ ਜਿਹੜਾ ਜਿਹਦੇ ਕੋਲ ਗੁਣ ਨਹੀਂ ਕੋਈ ਵੀ,
ਉਹ ਜਿਹੜੇ ਅੰਦਰ ਕੋਈ ਚੀਜ਼ ਦਾ ਗੁਣ ਨਹੀਂ, ਮੈਂ ਜਿਹਨੂੰ ਕਹੇ ਸਭ ਤੋਂ ਗੰਦਾ ਬੰਦਾ ਹਰਾਮੀ, ਜਦੋਂ ਆਪਾਂ ਗਾਲਾਂ ਕੱਢ ਦਿੰਦੇ
ਨਿਖੇਧ ਬੰਦਾ ਜਿਹਨੂੰ ਆਪਣੀ ਭਾਸ਼ਾ। ਹਾਂ, ਉਹ ਹਾਂ ਮਤਲਬ ਦੇਖੋ, ਜੇ ਦੇਖੋ ਅੱਜ ਦੇ ਸਮਾਜ ਦੇ ਵਿੱਚ ਕੋਈ ਇੱਕ ਧੀ ਕੱਲੀ ਸਕੂਲੇ ਜਾਣ ਤੋਂ ਕਿਉਂ ਡਰਦੀ ਆ? ਅੱਛਾ, ਆਪਾਂ ਕਹਿੰਦੇ ਆ ਵੀ ਧੀਏ ਸਕੂਲੇ ਨਾ ਜਾਈਂ, ਭੂਤ ਤੇਰੇ ਨਾਲ ਕਿਤੇ ਮਾੜਾ, ਜਿਹਨੂੰ ਕੁਕਰਮ ਇੰਗਲਿਸ਼ ਦੇ ਵਿੱਚ ਕੀ ਕਹਿੰਦੇ, ਬਲਾਤਕਾਰ, ਰੇਪ, ਰੇਪ।
ਅਰੇ
ਅੱਛਾ, ਅਸਾ ਰੇਪ ਭੂਤ ਕਰਦੇ ਆ।
ਬਾਬਾ ਯਾਰ
ਇਨਸਾਨ ਹੀ ਕਰਦਾ,
ਉਹ ਭੂਤ ਭੂਤ ਉਹੀ ਭੂਤ ਹੋ ਗਏ ਕਿ ਬੰਦੇ ਹੀ ਭੂਤ ਹੋ ਗਏ ਉਹਦੇ ਜਿਹੜੇ ਇਹੋ ਜਿਹੇ ਕੰਮ ਕਰਦੇ।
ਉਹੀ ਭੂਤ ਹੀ ਕਰਦਾ ਹੋਣਾ,
ਅੱਛਾ, ਆਪਣੀ ਧੀ ਨੂੰ ਆਪਾਂ ਘਰੋਂ ਬਾਹਰ ਨਿਕਲਦੇ ਕਿਉਂ ਗੱਲ, ਧੀਏ ਹੁਣ ਨਾ ਦੇ ਹਨੇਰਾ ਹੋ ਗਿਆ।
ਨਹੀਂ ਹੋਇਆ।
ਅੱਛਾ, ਕਿਹ ਤੋਂ ਹਨੇਰਾ ਹੋਇਆ? ਘਰ ਤੋਂ ਕਿਉਂ ਹਨੇਰਾ ਹੋ ਗਿਆ? ਚੱਲ ਪੁੱਤ ਧੀਏ, ਧੀਏ ਮੈਂ ਤੇਰੇ ਨਾਲ ਚੱਲਦਾ।
ਭੂਤ ਫਿਰਦੇ।
ਕਿ ਕਿਹ ਤੋਂ ਡਰ ਹੈ ਨਾ? ਇਹ ਜਿਹੜੇ ਜਿਉਂਦੇ ਜਾਗਦੇ ਭੂਤ ਹੈ, ਇਹਨਾਂ ਤੋਂ ਡਰ ਹੈ। ਅੱਜ ਤੱਕ ਤੁਸੀਂ ਸੁਣਿਆ ਕਿਤੇ ਵੀ ਰਾਤ 'ਚ ਪੰਜ ਭੂਤਾਂ ਨੇ ਫੜ ਕਰਕੇ ਬਲਾਤਕਾਰ ਕਰਤਾ? ਸੁਣਿਆ ਤੁਸੀਂ?
ਮੈਂ ਤਾਂ ਸੁਣਿਆ ਨੀ ਕਿਤੇ
ਤੇ ਬਲਾਤਕਾਰ ਕਰਦਾ ਕੌਣ ਹੈ?
ਬੰਦੇ ਦੇਖਿਆ ਹੀ ਕਰਦੇ
ਉਹੀ ਭੂਤ ਹੈ, ਹੋਰ ਕੌਣ ਹੈ? ਇਨਸਾਨੀਅਤ ਦਾ ਘਾਣ ਤਾਂ ਉਹ ਕਰ ਰਹੇ ਨੇ, ਹਨਾ। ਸੋ ਇਹ ਸਾਰੀਆਂ ਚੀਜ਼ਾਂ ਬਿਲਕੁਲ ਨਿਰਮੂਲ ਝੂਠ, ਗਲਤ ਗੱਲ ਮੈਂ ਕਹਿ ਸਕਦਾ। ਇਹਨੂੰ ਗੁਰਬਾਣੀ ਬਿਲਕੁਲ ਰੱਦ ਕਰਦੀ। ਗੁਰਬਾਣੀ ਨੇ ਆਖਰ ਤੇ ਫਰਮਾਨ ਸੁਣਾਉਣਾ, ਕਵਣ ਨਰਕ ਕਵਣ ਸੁਰਗ ਵਿਚਾਰਾ ਸੰਤਨ ਦੋ ਰਾਧੇ। ਸੰਤਨ ਦਾ ਭਾਵ ਹੈ ਗੁਰੂਆਂ ਨੇ, ਮਹਾਂਪੁਰਖਾਂ ਨੇ ਇਹਨਾਂ ਚੀਜ਼ਾਂ ਨੂੰ ਰੱਦ ਕੀਤਾ ਹੋਇਆ।
ਆ ਭੂਤ ਪ੍ਰੇਤ ਸਾਰਾ ਜੋ ਪਖੰਡ ਆ,
ਭੂਤ ਪ੍ਰੇਤ, ਭੂਤ ਭੂਤ ਪ੍ਰੇਤ ਤਾਂ ਹੋਣਗੇ ਜੇ ਸਵਰਗ ਨਰਕ ਹੋਵੇਗਾ, ਹਨਾ।
ਸਵਰਗ ਨਰਕ ਹੋਏਗਾ।
ਤੇ ਗੁਰੂ ਸਾਹਿਬ ਕਹਿੰਦੇ ਸਵਰਗ ਨਰਕ ਹੀ ਆਪਾਂ ਨੂੰ ਨਕਾਰ ਦਿੱਤਾ, ਚਲੋ ਜਾਓ ਤੁਰੇ ਫਿਰੋ ਜਾ ਕੇ, ਆਪਾਂ ਨੇ ਸਾਨੂੰ ਨਹੀਂ ਚਾਹੀਦੇ ਤੁਹਾਡੀ ਵਿਚਾਰ। ਪੰਡਤ ਮੁੱਲਾ ਜੋ ਲਿਖਦੀ ਹੈ ਛਾੜ ਚਲੇ, ਜੋ ਪੰਡਤ ਤੇ ਮੁੱਲਾ ਨੇ ਮੌਲਵੀ ਨੇ ਲਿਖਿਆ ਛਾੜ ਚਲੇ, ਆਪਾਂ ਨੇ ਦੱਸ ਦੇ ਲਓ ਹਲੋ ਚੁੱਕੋ ਤੁਹਾਡਾ, ਹਮ ਕਸ਼ੋ ਨਾ ਲਿਆ, ਅਸੀਂ ਨੇ ਕੋਈ ਵੀ ਲਿਆ, ਸਾਨੂੰ ਵੀ ਨਕਾਰਨਾ ਪਵੇਗਾ।
ਠੀਕ ਹੈ ਜੀ, ਫੇਰ ਹੀ ਸਾਡੀ ਵੱਖਰੀ ਹੋਂਦ ਜਿਹੜੀ ਉਹ ਪੈਦਾ ਹੋਵੇਗੀ। ਸੋ ਹੋਰ ਕਿਸੇ ਦਾ? ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।